ਮੇਰੀ ਗੱਲ ਸੁਣ, ਇੱਥੇ ਵੀ ਇੱਕ ਦੁਕਾਨ ਹੈਗੀ, ਉੱਥੋਂ ਥੋੜਾ ਸਮਾਨ ਵੇਖ ਲੈਂਦੇ ਆ।
ਆਹੋ, ਮੈਂ ਤਾਂ ਹੀ ਉੱਥੋਂ ਆਇਆ ਕਿ ਜਿਹੜਾ ਸਮਾਨ ਰਹਿ ਗਿਆ ਇੱਥੋਂ ਲੈ ਲੈਂਦੇ ਆ।
ਆਹੋ, ਇੱਥੋਂ ਵੇਖ ਲੈ ਲੈ ਹਾਂ। ਲੈ, ਫੋਨ ਆਉਣ ਡਿਆ ਭਾਬੀ ਦਾ।
ਸੁਣ ਲਓ।
ਹੈਲੋ, ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਹਾਂ, ਮੈਂ ਨਾ ਬਾਜ਼ਾਰ ਹੈਗੀ ਜੇ, ਸਾਹਿਲ ਨੂੰ ਨਾਲ ਲੈ ਕੇ ਆਈ ਸੀ। ਉਹ ਤੁਹਾਡੇ ਬੱਚੇ ਦੇ ਕੱਪੜੇ ਕੁੱਪੜੇ ਖਰੀਦਣੇ ਆ। ਹਾਂ, ਸਮਾਨ ਥੋੜਾ ਚਾਹੀਦਾ ਸੀ ਨਾ ਹੋਰ। ਹਾਂਜੀ ਹਾਂਜੀ, ਹਾਂ ਲੈ ਲਿਆ ਥੋੜਾ ਸਮਾਨ, ਬਸ ਇੱਕ ਦੋ ਚੀਜ਼ਾਂ ਰਹਿ ਗਈਆਂ ਨੇ। ਕਿਉਂ ਕਹਿਣ ਡੇ ਜੇ? ਹਾਂ, ਹੈ ਤੇ ਤੁਹਾਡੇ ਲਾਗੇ ਹੀ ਆ। ਮੈਂ ਵੀ ਸੋਚਣ ਡਈ ਆ, ਚੱਲ ਜੇ ਮੈਂ ਆਉਣੀ ਆ ਨਾ ਤੇ ਫਿਰ ਏਦਾਂ ਕਰੋ, ਰੱਖੜੀ ਵੀਰੇ ਨੂੰ ਕਹੋ ਬਣਾ ਹੀ ਲਓ ਮੇਰੇ ਵੱਲੋਂ। ਮੇਰੀ ਵੈਸੇ ਵੀ ਤਬੀਅਤ ਨਾ ਥੋੜੀ ਠੀਕ ਨਹੀਂ ਲੱਗਣੀ, ਮੇਰੇ ਤੋਂ ਆਇਆ ਨਹੀਂ ਜਾਣਾ ਮੁੜ ਕੇ। ਅੱਛਾ ਚੱਲ ਮੈਂ ਆਈ ਜੇ ਫਿਰ, ਆਈ, ਠੀਕ ਹੈ, ਆਈ ਹੁਣੇ।
ਕਿਹਦਾ ਫੋਨ ਸੀ?
ਸਾਹਿਲ, ਸੀਮਾ ਭਾਬੀ ਦਾ ਫੋਨ ਸੀ।
ਕੀ ਕਹਿੰਦੇ?
ਕੁਝ ਨਹੀਂ, ਉੱਦਾਂ ਪੁੱਛਣ ਡੇ ਵੀ ਕਿੱਥੇ ਆ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਜ਼ਾਰ ਆਏ ਆ ਆਪਾਂ ਨਾ ਥੋੜਾ ਸਮਾਨ ਬੇਬੀ ਦਾ ਲੈਣ ਵਾਸਤੇ।
ਹੂੰ ਹੂੰ ਹੂੰ।
ਤੇ ਕਹਿਣ ਡੇ ਸੀ ਘਰੋਂ ਹੋ ਕੇ ਜਾਈ। ਤੇ ਮੈਂ ਸੋਚਣ ਡਈ ਆ ਜੇ ਮੈਂ ਘਰ ਜਾਣਾ ਵਾ ਤੇ ਫਿਰ ਮੈਂ ਰੱਖੜੀ ਵੀ ਲੈ ਹੀ ਜਾਨੀ ਆ।
ਆਹੋ, ਮਿਲ ਜਾਣੀ ਇੱਥੋਂ ਰੱਖੜੀ, ਰੱਖੜੀ ਲੈ ਲਾ ਫਿਰ ਤੂੰ।
ਹਨਾ? ਤੇ ਭਾਜੀ ਨੂੰ ਫਿਰ ਰੱਖੜੀ ਵੀ ਬੰਨ ਜਾਨੀ ਆ, ਫਿਰ ਜੋ ਆਉਂਗੀ ਮੈਂ।
ਹਾਂ, ਆਹੋ, ਹੁਣ ਨਿਕਲੇ ਤਾਂ ਹੈਗੇ ਹੀ ਆ, ਕੰਮ ਮੁਕਾ ਕੇ ਚੱਲਦੇ ਆ।
ਪਰ ਸਾਹਿਲ, ਸਿਮਰਤ ਘਰ ਆ ਤੇ ਉਹ ਨਾ ਗੁੱਸਾ ਕਰੇ, ਪਰ ਸਿਮਰਤ ਕੋ ਥੋੜੀ ਆਇਆ ਜਾਣਾ ਹਨਾ ਇਸ ਹਾਲਤ 'ਚ।
ਤੁਹਾਨੂੰ ਪਤਾ ਸਿਮਰਤ ਨੂੰ ਤਾਂ ਰੈਸਟ ਹੀ ਕਹੀ ਉਹਨਾਂ।
ਹੂੰ।
ਤੁਸੀਂ ਕੋਈ ਨਹੀਂ, ਰੱਖੜੀ ਵੇਖੋ, ਆਪਾਂ ਚੱਲੀਏ।
ਚੱਲ ਮੈਂ ਤੇ ਬੰਨਾ ਫਿਰ ਵੇਖ ਲੈਨੇ ਆ, ਉਹਦਾ ਕੀ ਕਰਨਾ ਹਨਾ।
ਹਾਂ ਹਾਂ।
ਆ ਭਾਜੀ, ਰੱਖੜੀਆਂ ਦਿਖਾਇਓ।
ਕੀ ਚਾਹੀਦਾ ਭੈਣ ਜੀ?
ਰੱਖੜੀਆਂ ਭਾਜੀ ਕਹਿਣ ਡਈ ਆ ਮੈਂ, ਦਿਖਾ ਦਿਓ।
ਇਹ ਲਓ ਰੱਖੜੀ।
ਆਹ ਕਰ ਦੋ ਧਾਗਾ।
ਹੋਰ?
ਬਸ। ਕਿੰਨੇ ਪੈਸੇ ਹੋਏ?
30 ਰੁਪਏ।
ਹਾਂ।
ਇਹ ਲਓ, 70 ਰੁਪਏ।
ਚੱਲੀਏ।
ਚੱਲ ਸਾਹਿਲ। ਭਾਜੀ, ਛੋਟੇ ਬੱਚੇ ਦਾ ਥੋੜਾ ਸਮਾਨ ਹੋਏਗਾ?
ਬਹੁਤਾ ਛੋਟੇ ਬੱਚੇ ਤਾਂ ਨਹੀਂ ਹੈਗਾ ਸਰ।
ਅੱਛਾ, ਬਹੁਤੇ ਛੋਟੇ ਤਾਂ ਨਹੀਂ ਹੈਗਾ? ਚਲੋ ਕੋਈ ਗੱਲ ਨੀ।
ਸੀਮਾ।
ਹਾਂਜੀ।
ਉਹ ਤੂੰ ਹਜੇ ਤਿਆਰ ਨਹੀਂ ਹੋਈ ਯਾਰ?
ਆਹ ਵੇਖੋ, ਮੈਨੂੰ ਪਤਾ ਹੈ ਪੇਕੇ ਜਾਣਾ ਵਾ, ਤਿਆਰ ਹੋਣ ਤੇ ਨਹੀਂ ਸਿਰ।
ਮੇਰੀ ਗੱਲ ਸੁਣ, ਮੈਂ ਦੁਕਾਨ ਤੇ ਵੀ ਜਾਣਾ ਵਾ, ਛੇਤੀ ਕਰ ਯਾਰ, ਮੈਂ ਦੁਕਾਨ ਵੀ ਖੋਲਣੀ ਆ। ਤੇ ਨਾਲੇ ਇੱਕ ਗੱਲ ਹੋਰ, ਮੈਂ ਰਾਤ ਰੂਤ ਨਹੀਂ ਰੁਕਣਾ। ਤੂੰ ਰਾਤ ਦਾ ਜਿੱਦ ਫੜੀ ਆ ਵੀ ਮੈਂ ਰਾਤ ਰੁਕਣਾ ਵਾ।
ਮੈਂ ਰਾਤ ਰੁਕਣਾ ਤੇ ਦੂਜੀ ਇਹ ਗੱਲ ਛੇਤੀ ਨਾ ਕਹੋ। ਕੱਲੀ ਮੈਂ ਘਰ ਹੈਗੀ ਆ, ਸਾਰਾ ਕੰਮ ਕਾਰ ਪਹਿਲਾਂ ਮੈਂ ਵੇਖਿਆ, ਫਿਰ ਮੈਂ ਤਿਆਰ ਹੋਣ ਲੱਗੀ ਆ ਤੇ ਹੁਣ ਤੁਸੀਂ ਮੈਨੂੰ ਸਿਰ ਵੀ ਨਹੀਂ ਚੱਜ ਨਾਲ ਵਾਹੁਣ ਦਿੰਦੇ।
ਯਾਰ, ਸਾਰਾ ਕੰਮ ਕਾਰਾ ਕਾਹਦਾ ਕੀਤਾ? ਤੈਨੂੰ ਪਤਾ ਚਾਚੀ ਤੇ ਮੰਮੀ ਤੇ ਉੱਧਰ ਹੈਗੇ ਆ, ਆਪਾਂ ਦੋਵੇਂ ਤੇ ਹੈਗੇ ਆ।
ਤੇ ਸਫਾਈਆਂ ਕੀਤੀਆਂ, ਕੱਪੜੇ ਧੋਤੇ। ਚਲੋ ਸਬਜ਼ੀ ਤੇ ਨਹੀਂ ਬਣਾਉਣੀ, ਪਰ ਮੈਂ ਤਾਂ ਵੀ ਬਣਾ ਲਈ। ਮੈਂ ਕਿਹਾ ਤੁਹਾਡਾ ਕੋਈ ਨਹੀਂ ਪਤਾ ਰਾਤ ਦੀ ਭੱਜਣ ਦੀ ਕਰਨੀ ਆ, ਪਰ ਰਾਤ ਮੈਂ ਰਹਿਣਾ ਜੇ। ਮੈਂ ਸਬਜ਼ੀ ਬਣਾ ਕੇ ਰੱਖ ਲਈ, ਕੱਲ ਆ ਕੇ ਖਾ ਲਾਂਗੇ।
ਅੱਛਾ, ਮੇਰੀ ਸੁਣ ਗੱਲ, ਚੱਲ ਰਾਤ ਰਾਤ ਰਹਿ ਪਈ, ਪਰ ਇੱਕ ਗੱਲ ਹੈਗੀ ਆ, ਤੇ ਫਿਰ ਮੇਰੀ ਰੋਟੀ ਕੌਣ ਬਣਾਊਗਾ? ਮੈਂ ਤਾਂ ਨਹੀਂ ਰਾਤ ਰੁਕਣਾ। ਮੈਂ ਯਾਰ ਦੁਕਾਨ ਖੋਲਣੀ ਆ, ਦੱਸ ਤੈਨੂੰ ਪਤਾ ਤਾਂ ਹੈਗਾ ਉਹ ਕਿੰਨੇ ਖਰਚੇ ਆ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਰੋਜ਼ ਰੋਜ਼ ਜਾ ਕੇ ਰਹਿੰਦੇ ਹੋ, ਦਿਨ ਤਿਉਹਾਰ ਤੇ ਤੇ ਜਾ ਕੇ ਰਹੀਦਾ, ਰਾਤ 'ਚ ਤੁਹਾਨੂੰ ਮੁਸ਼ਕਲ ਕੀ ਹੈ ਰਹਿਣ 'ਚ?
ਦੱਸ ਤੈਨੂੰ ਨਹੀਂ ਪਤਾ ਰੱਖੜੀ ਦਾ ਤਿਉਹਾਰ ਹੈਗਾ ਤੇ ਮੈਨੂੰ ਨਹੀਂ ਚਾਅ ਹੈਗਾ ਵੀ ਮੈਂ ਵੀ ਆਪਣੀਆਂ ਭੈਣਾਂ ਕੋਲ ਰੱਖੜੀਆਂ ਬਣਾਵਾਂ?
ਇਹਦਾ ਵੀ ਮੈਂ ਮਸਲਾ ਹੱਲ ਕਰ ਦਿੱਤਾ। ਮੈਂ ਹੁਣੇ ਸ਼ੰਮੀ ਨੂੰ ਫੋਨ ਕੀਤਾ ਸੀ, ਸ਼ੰਮੀ ਆਈ ਹੋਈ ਹੈ ਬਾਜ਼ਾਰ, ਤੇ ਮੈਂ ਕਿਹਾ ਸ਼ੰਮੀ ਤੂੰ ਆ ਜਾ, ਚੱਲ ਤੁਹਾਡਾ ਹੱਥ ਸੁੰਨਾ ਵਾ ਰੱਖੜੀ ਤੋਂ ਬਿਨਾ, ਤੇ ਤੁਹਾਨੂੰ ਸ਼ੰਮੀ ਰੱਖੜੀ ਬੰਨ੍ਹ ਜੇਗੀ ਤੇ ਸਿਮਰਤ ਕੋ ਆਪਾਂ ਬਾਅਦ ਚ ਬਣਾਵਾਂਗੇ।
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਮੰਮੀ ਦਾ, ਮੰਮੀ ਨੇ ਤੇ ਖੁਦ ਸੱਦਿਆ ਸੀ ਉੱਥੇ ਵੀ ਉੱਥੇ ਆਣ ਕੇ ਰੱਖੜੀ ਬਣਾ ਲਾ। ਤੂੰ ਸ਼ੰਮੀ ਨੂੰ ਐਵੇਂ ਇੰਨੀ ਖੇਚਲ ਪਾਈ।
ਖੇਚਲ ਦੀ ਨਹੀਂ ਗੱਲ, ਉਹ ਲਾਗੇ ਆਈ ਹੋਈ ਹੈ ਤੇ ਮੈਂ ਕਿਹਾ ਚੱਲ ਆ ਜਾ। ਕਹਿੰਦੀ ਭਾਬੀ ਮੈਂ ਨਹੀਂ ਆਉਣਾ। ਮੈਂ ਕਿਹਾ ਚੱਲ ਆ, ਆ ਜਾ, 10 ਮਿੰਟ ਹੋ ਜਾ, ਮੈਨੂੰ ਮਿਲ ਜਾ। ਕਹਿੰਦੀ ਨਹੀਂ ਮੈਂ ਨਹੀਂ ਆਉਣਾ। ਮੈਂ ਕਿਹਾ ਤੂੰ ਆ ਤੇ ਮੈਂ ਪੇਕੇ ਜਾਣਾ ਵਾ। ਤੇ ਕਹਿੰਦੀ ਤੁਸੀਂ ਪੇਕੇ ਕਿਉਂ ਜਾਣਾ? ਮੈਂ ਰੱਖੜੀ ਬੰਨ੍ਹਣ। ਤੇ ਕਹਿੰਦੀ ਭਾਬੀ ਜੇ ਤੁਸੀਂ ਪੇਕੇ ਜਾਣਾ ਹੈ ਤੇ ਮੈਂ ਵੀ ਰੱਖੜੀ ਫੜੀ ਹੁੰਨੀ ਆ, ਵੀਰੇ ਦਾ ਹੱਥ ਸੁੰਨਾ ਵਾ ਤੇ ਮੈਂ ਅੱਜ ਹੀ ਬੰਨ੍ਹ ਜਾਂਦੀ ਆ।
ਹੁਣ ਇਹ ਦੱਸ ਫਿਰ ਕਿੰਨੀ ਦੇਰ ਤੱਕ ਹੋਣਾ ਵਾ?
ਬਸ ਉਹ ਆਈ ਖੜੀ ਤੇ ਮੈਨੂੰ ਸਿਰ ਵਾਹ ਲੈਣ ਦੋ, ਤੇ ਉਹਨੇ ਜਦੋਂ ਉਹਨੇ ਆ ਜਾਣਾ ਤੇ ਰੱਖੜੀ ਬਣਾਵਾਂਗੇ ਤਾਂ ਆਪਾਂ ਚੱਲ ਜਾਂਗੇ।
ਤੇ ਨਹੀਂ ਉਹਨੂੰ ਰੋਟੀ ਪਾਣੀ ਕੁਛ ਨਹੀਂ ਖਵਾਉਣਾ, ਉਤਰਾ ਹੀ ਭੇਜ ਦੇਣਾ ਵਾ?
ਰੋਟੀ ਦੁਪਹਿਰ ਦੀ ਤਾਂ ਉਹ ਖਾ ਹੀ ਆ, ਸ਼ਾਮ ਦੀ ਉਹਨੇ ਰਾਤੀ ਥੋੜੀ ਖਾ ਕੇ ਜਾਣੀ ਆ।
ਤੇ ਚਾਹ ਪਾਣੀ ਤੇ ਪਿਆਵਾਂਗੇ, ਆਹੋ, ਤੇ ਰੁਕ ਕੇ ਜਾਵਾਂਗੇ, ਇਹ ਨਾ ਹੋਵੇ ਤੂੰ ਕਾਹਲੀ ਪਾਈ ਜਾਵੇਂ।
ਚਾਹ ਪਾਣੀ ਪਿਆਵਾਂਗੇ, ਇੰਨਾ ਤੇ ਮੈਨੂੰ ਸਮਝ। ਸਾਹਿਲ ਨਾਲ ਆ ਤੇ ਕੋਈ ਨਹੀਂ, ਚਾਹ ਪਾਣੀ ਪਿਆ ਕੇ ਫੇਰ ਹੀ ਜਾਵਾਂਗੇ ਆਪਾਂ। ਰਾਤ ਤੇ ਰੁਕਣਾ, ਆਰਾਮ ਨਾਲ ਚੱਲ ਜਾਂਗੇ।
ਚੱਲ ਠੀਕ ਆ, ਫਿਰ ਆਉਂਦੀ ਆ ਤੇ ਫਿਰ ਵੇਟ ਕਰ ਲੈਂਦੇ ਆ।
ਆਹੋ, ਤੇ ਤੁਸੀਂ ਐਂ ਕਰੋ, ਜਾਓ ਜਾ ਕੇ ਉੱਥੋਂ ਕੁਝ ਫੜ ਲਿਆਓ ਚਾਹ ਦੇ ਨਾਲ, ਤੇ ਮੈਂ ਬਸ ਸਿਰ ਵਾਹ ਕੇ ਹੋਈ ਤਿਆਰ।
ਚੱਲ ਠੀਕ ਆ। ਸੀਮਾ, ਉਹ ਫੋਨ ਕਰਕੇ ਪੁੱਛ ਯਾਰ, ਕਿੱਥੇ ਰਹਿ ਗਈ ਸ਼ੰਮੀ?
ਉਹ ਕੀਤਾ ਹੈ, 2 ਮਿੰਟ ਹੌਸਲਾ ਕਰ ਲਓ ਬਸ, ਆਪਣੀ ਕਹਿੰਦੇ ਗਲੀ ਚ ਵੜ ਗਏ ਆ।
ਗਲੀ 'ਚ ਕਿੱਥੇ ਵੜ ਗਏ ਯਾਰ, 15 ਮਿੰਟ ਹੋ ਗਏ ਪੂਰੇ। 10 ਮਿੰਟਾਂ ਦਾ ਸਾਰਾ ਰਸਤਾ ਵਾ। ਨਹੀਂ ਤਾਂ ਮੈਂ ਕਰਾਂ ਫੋਨ?
ਨਾ ਕਰੋ ਘੜੀ ਘੜੀ ਫੋਨ।
ਭਾਬੀ।
ਸਤਿ ਸ਼੍ਰੀ ਅਕਾਲ ਲੱਕੀ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸਾਹਿਲ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸ਼ੰਮੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਹੈ, ਵਧੀਆ।
ਹਾਂਜੀ। ਕਿੱਥੇ ਗਈ ਭਾਬੀ?
ਲੈ ਆ ਵੇਖੋ ਭਾਬੀ।
ਆਹ ਵੇਖਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸ਼ਮੀ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਜਲਦੀ ਜਲਦੀ ਆਇਆ ਕਰ। ਇੱਕ ਮੰਮਾ ਤੇ ਚਾਚੀ ਉੱਧਰ ਚਲ ਗਏ ਆ, ਜੇ ਤੂੰ ਫੋਨ ਕਰਨਾ ਵੀ ਗਈ ਆ, ਕਦੀ ਫੋਨ ਵੀ ਕਰਕੇ ਪੁੱਛ ਲੈ ਵੀ ਭਾਬੀ ਦਾ ਹਾਲ ਚਾਲ ਕੀ ਆ।
ਅਸਲ 'ਚ ਤੁਹਾਨੂੰ ਗੱਲ ਦੱਸਾਂ, ਮੈਂ ਆਈ ਸੀ ਬੇਬੀ ਦਾ ਥੋੜਾ ਜਿਹਾ ਸਮਾਨ ਲੈਣ, ਸਾਹਿਲ ਘਰੇ ਸੀ ਤੇ ਮੈਂ ਕਿਹਾ ਚੱਲ ਮੇਰੇ ਨਾਲ, ਤੇ ਤੁਹਾਡਾ ਫੋਨ ਸੁਣਿਆ ਤੇ ਮੈਂ ਉਸੇ ਵੇਲੇ ਆਪਣਾ ਪਲਾਨ ਚੇਂਜ ਕਰ ਲਿਆ।
ਉਹ ਮੈਨੂੰ ਪਤਾ ਹੈ ਹੁਣ,
ਮੈਂ ਕਿਹਾ ਚੱਲ ਘਰੋਂ ਹੋ ਕੇ ਚੱਲਦੇ ਆਂ।
ਮੈਨੂੰ ਪਤਾ ਹੈ ਹੁਣ ਟਾਈਮ ਤੂੰ ਲਾਗੇ ਆਉਂਦੇ ਨਾ ਤੇ ਤੇਰੀ ਅੱਡੀ ਨਹੀਂ ਲੱਗਣ ਦੀ, ਆਹ ਖਰੀਦ ਲਾਂ ਤੇ ਆਹ ਖਰੀਦ ਲਾਂ। ਚੱਲ ਬਹਿ ਜਾ, ਮੈਂ ਪਾਣੀ ਲਿਆਵਾਂ।
ਉਹ ਤੇ ਫਿਰ ਹੈ ਹੀ ਆ ਭਾਬੀ, ਤੈਨੂੰ ਪਤਾ ਮੈਂ ਨਾ ਖਰੀਦੂੰਗੀ ਤੇ ਕੌਣ ਖਰੀਦੂਗਾ ਹੈ?
ਮੈਂ ਅੱਗੇ ਕਹਿਣ ਮੈਂ ਕਿਹਾ ਫੋਨ ਨਹੀਂ ਆਇਆ, ਮੈਂ ਵੀ ਫੋਨ ਕਰਕੇ ਪੁੱਛਾਂ।
ਰਣਜੀਤ ਵੀ ਘਰੇ ਨਹੀਂ ਹੈਗੇ, ਆਏ ਹੀ ਨਹੀਂ। ਕੱਲ ਮੈਨੂੰ ਕਹਿੰਦੇ ਕੱਲ ਆ ਜਾਣਾ ਵਾ, ਅੱਜ ਵੀ ਵੇਟ ਕਰ ਕਰਕੇ ਤੇ ਹਾਰ ਕੇ ਫਿਰ ਆਪਾਂ ਦੋਵੇਂ ਹੀ ਗਏ, ਆਏ ਨਹੀਂ ਅਜੇ ਤੱਕ। ਹੁਣ ਕਹਿੰਦੇ ਮੈਂ ਸ਼ਾਮੀ ਆਉਣਾ ਵਾ।
ਮੈਂ ਪਾਣੀ ਲਿਆਈ ਪਹਿਲੋਂ।
ਹਾਂਜੀ।
ਤੇ ਕੀ ਕਹਿੰਦੇ ਰਾਣੇ ਭਾਜੀ, ਆਏ ਨਾ ਅੱਜ?
ਕਹਿੰਦੇ ਸ਼ਾਮੀ ਆਉਂਗਾ, ਸ਼ਾਮਾਂ ਤੱਕ ਆ ਜਾਣਗੇ, ਰਾਤ ਤੱਕ।
ਅੱਛਾ, ਆ ਜਾਣਾ ਵਾ, ਠੀਕ ਹੈ।
ਹਾਂ, ਤਾਈਓ ਮੈਂ ਫਿਰ ਸਾਹਿਲ ਨੂੰ ਮੈਂ ਕਿਹਾ ਚੱਲ ਆ ਆਪਾਂ ਚੱਲਦੇ ਆਂ।
ਹੋਰ ਸਭ ਠੀਕ ਠਾਕ ਘਰੇ? ਠੀਕ ਹੈ। ਸਿਮਰਤ ਠੀਕ ਹੈ?
ਹਾਂਜੀ ਹਾਂਜੀ, ਸਿਮਰਤ ਠੀਕ ਹੈ। ਬੈਠੇ ਸੀ ਚਾਚੀ ਜੀ, ਭੂਆ ਜੀ ਹੁਣੀ ਡਏ ਸੀ ਗੱਲਾਂ ਬਾਤਾਂ ਮਾਰਨ, ਮੈਂ ਕਿਹਾ ਮੈਂ ਆਉਣੀ ਆ।
ਅੱਛਾ ਅੱਛਾ, ਠੀਕ ਆ। ਆਹ ਉਸ ਤਰ੍ਹਾਂ ਮੈਂ ਸੋਚਿਆ ਵੀ ਮੈਂ ਕੱਲ੍ਹ ਆਊਂਗਾ ਚੱਲ, ਤੇ ਅੱਜ ਮੈਂ ਕਿਹਾ ਮੈਂ ਸਹੁਰੇ ਹੋ ਆਉਣਾ ਵਾਂ। ਇਹ ਵੀ ਮਗਰ ਪਈ ਸੀ ਵੀ ਮੈਂ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਆਵਾਂ।
ਅੱਛਾ, ਅੱਜ ਜਾਣਾ ਵਾ?
ਹਾਂ, ਜਾਣਾ ਵਾ, ਤੇ ਤੈਨੂੰ ਉਡੀਕਣ ਤੇ ਤੇਰਾ ਫੋਨ ਆ ਗਿਆ, ਤੇ ਪਤਾ ਨਹੀਂ ਇਹਨੇ ਕੀਤਾ ਤੈਨੂੰ ਫੋਨ।
ਅੱਛਾ। ਹਾਂਜੀ।
ਕਹਿੰਦੀ ਮੈਂ ਸ਼ੰਮੀ ਨੂੰ ਫੋਨ ਕੀਤਾ ਵਾ ਤੇ ਆਉਣ ਦੀ ਆ।
ਮੈਂ ਵੀ ਫਿਰ ਇਹੋ ਹੀ ਸੋਚਿਆ ਨਾ ਕਿ ਵੀਰੇ ਰੱਖੜੀ ਬੰਨ੍ਹ ਦੇਣੀ ਤੁਹਾਨੂੰ ਫਿਰ ਮੈਂ।
ਹਾਂ, ਚਲੋ ਵਧੀਆ, ਸਗੋਂ ਦਿਨ ਤਿਉਹਾਰ ਹੈਗਾ ਵਾ।
ਆਹੋ।
ਹੋਰ ਸਾਹਿਲ, ਤੂੰ ਸੁਣਾ, ਠੀਕ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਹਾਂ ਵਧੀਆ, ਕੰਮ ਕਾਰ ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਰਾਣੇ ਭਾਈ ਤੇ ਬੜੀ ਦੇਰ ਦੇ ਗਏ ਆ ਦਿੱਲੀ, ਤੇ ਹਜੇ ਤੱਕ ਸੌਦਾ ਨਹੀਂ ਹੋਇਆ ਉਹਨਾਂ ਦਾ?
ਨਹੀਂ, ਉਹ ਥੋੜਾ ਜਿਹਾ ਨਾ ਹੋਰ ਕੰਮ ਨਿਕਲ ਆਇਆ ਸੀ ਉੱਥੇ, ਤੇ ਉਹ ਕਹਿੰਦੇ ਫਿਰ ਮੈਂ ਕਰਕੇ ਹੀ ਆਉਂਗਾ।
ਉਹ ਹੋ ਗਿਆ, ਗੱਡੀਆਂ ਦਾ ਸਿਲੈਕਟ ਹੋ ਗਿਆ?
ਹਾਂ, ਉਹ ਹੋ ਗਿਆ।
ਚਲੋ ਵਧੀਆ ਸਗੋਂ।
ਹੋਰ ਤੁਸੀਂ ਦੱਸੋ, ਕੰਮ ਕਾਰ ਸਹੀ ਚੱਲਦਾ?
ਹਾਂ, ਕੰਮ ਕਾਰ ਠੀਕ ਆ, ਬਸ ਚੱਲਿਆ ਹਾਂ।
ਅੱਛਾ ਅੱਛਾ।
ਸ਼ੰਮੀ ਦਾ ਫੋਨ ਆ ਗਿਆ ਵੀ ਆਪਾਂ ਆਉਂਦੇ ਆ। ਮੈਂ ਕਿਹਾ ਚੱਲ ਫਿਰ ਮੈਂ ਰੁਕ
ਆਹੋ, ਮੈਂ ਕਿਹਾ ਹੁਣ ਆਏ ਤੇ ਹੈਗੇ ਆ ਤੇ ਉੱਧਰੋਂ ਹੁੰਦੇ ਹੀ ਜਾਂਦੇ ਆ।
ਕੋਈ ਨਾ, ਅੱਜ ਤੁਸੀਂ ਆਏ, ਕੱਲ੍ਹ ਅਸੀਂ ਆਵਾਂਗੇ।
ਆਹੋ, ਮੈਂ ਕਿਹਾ ਚੱਲ ਆਪਾਂ ਵੀ ਰੱਖੜੀ ਬੰਨ੍ਹ ਆਈਏ ਤੇ ਕੱਲ ਤੁਹਾਡੇ ਵੱਲ ਜਾਣਾ ਵਾ, ਸਿਮਰਤ ਕੋ ਤੇ ਆਇਆ ਨਹੀਂ ਜਾਣਾ ਤੇ ਸ਼ੰਮੀ ਨੇ ਅੱਜ ਬੰਨ ਜਾਣੀ ਆ, ਤੇ ਮੈਂ ਕਿਹਾ ਅੱਜ ਉਧਰੋਂ ਆਪਾਂ ਬਣਾ ਲਿਆਈਏ, ਠੀਕ ਹੈ ਨਾ? ਹੋਰ ਸ਼ੰਮੀ?
ਬਸ ਵਧੀਆ ਭਾਬੀ, ਤੁਸੀਂ ਸੁਣਾਓ, ਠੀਕ ਠਾਕ ਹੈ ਨਾ?
ਚਲੋ ਵਧੀਆ। ਹਾਂ, ਠੀਕ ਠਾਕ।
ਆਪਾਂ
ਲਿਆਓ ਫਿਰ ਮੈਂ ਰੱਖੜੀ ਬੰਨ੍ਹਦਾ, ਮੈਂ ਵੀ ਘਰੇ ਛੇਤੀ ਜਾਣਾ ਜੇ।
ਉਹ ਚੱਲ ਜੀ, ਦੋ ਚਾਰ ਗੱਲਾਂ ਬਾਤਾਂ ਤੇ ਕਰ ਲਈਏ।
ਗੱਲਾਂ ਬਾਤਾਂ ਕਰੋ, ਚੱਲ ਜੀ, ਕੋਈ ਗੱਲ ਨਹੀਂ।
ਆ ਚਲੀਏ ਉਧਰ ਬਈਏ, ਨਾਲੇ ਚਾਹ ਬਣਾਉਣੀ ਮੈਂ ਠਹਿਰ ਕੇ, ਇਹਨਾਂ ਨੂੰ ਕਰ ਲੈਣ ਦੇ ਗੱਲਾਂ ਬਾਤਾਂ।
ਚੱਲ ਆਹ ਰੱਖੜੀ ਤੇ ਪਈ ਜੇ, ਫਿਰ ਮੈਂ ਬੰਨ੍ਹਦੀ ਆ। ਪਿਆ ਜੀ ਪਰਸ। ਆ ਭਾਬੀ।
ਉਹ ਵੇਖ ਲੈ ਜਨਾਨੀਆਂ ਦੇ ਕੰਮ, ਕੋਈ ਢਿੱਡ 'ਚ ਗੱਲ ਹੋਣੀ ਆ ਜਿਹੜੀ ਸ਼ੰਮੀ ਨੂੰ ਕਹਿੰਦੀ ਆ ਜਾ ਉੱਧਰ ਚੱਲੀਏ।
ਉਹੀ ਨਾ, ਸਾਡੇ ਸਾਹਮਣੇ ਚੁਗਲੀ ਨਹੀਂ ਕੀਤੀ ਜਾਣੀ, ਤਾਈਓ ਕਰਕੇ ਕਹਿੰਦੇ ਹੋਣੇ ਕਿ ਚੱਲ ਅੰਦਰ ਜਾਇਆ ਕਰੀਏ।
ਆਹੋ। ਉਹ ਭਰਾਵਾ ਜਦੋਂ ਦੇ ਮੰਮੀ ਗਏ ਨਾ ਤੇ ਚਾਚੀ ਗਏ ਤੇ ਘਰ ਸੁੰਨਾ ਸੁੰਨਾ ਲੱਗਦਾ ਵਾ, ਦਿਲ ਜਿਹਾ ਨਹੀਂ ਲੱਗਦਾ ਪਿਆ। ਤੇ ਇਹ ਉਦੋਂ ਦੀ ਖੁਸ਼ ਹੀ ਬੜੀ ਆ। ਤੇ ਹਿਸਾਬ ਲਾ ਲਾ ਵੀ ਰੋਟੀ ਤੇ ਕਦੀ ਕਹਿੰਦੀ ਬਾਜ਼ਾਰੋਂ ਆਹ ਮੰਗਾ ਲਓ, ਕਦੀ ਆਹ ਮੰਗਾ ਲਓ। ਤੇ ਅੱਜ ਵੀ ਕਹਿੰਦੀ ਸੀ, ਕਹਿੰਦੀ ਕੋਈ ਆਰਡਰ ਕਰ ਦਿਓ, ਮੇਰਾ ਕੁਛ ਬਣਾਉਣ ਨੂੰ ਜੀ ਨਹੀਂ ਕਰਦਾ।
ਚਲੋ।
ਮੈਂ ਕਿਹਾ ਆਪਾਂ ਤੇ ਦੋ ਜਾਣੇ ਆ ਤੇ ਦੱਸ ਇਹ ਵੀ ਤੈਨੂੰ ਰੋਟੀ ਭਾਰੂ ਲੱਗਣ ਡਈ ਆ।
ਚਲੋ, ਕਦੀ ਕਦੀ ਰੈਸਟ ਵੀ ਚਾਹੀਦੀ ਰੋਟੀ ਬਣਾਉਣ ਤੋਂ।
ਉਹ ਕਦੀ ਕਦੀ, 4 ਦਿਨ ਤੇ ਹੋ ਗਏ ਆ ਭਰਾਵਾ।
ਇੱਧਰ ਭਾਬੀ ਨੂੰ ਮੌਜਾਂ ਲੱਗੀਆਂ ਵਾ ਤੇ ਉਧਰ ਸਿਮਰਤ ਨੂੰ ਮੌਜਾਂ ਲੱਗੀਆਂ ਵਾ। ਅਰਮਾਨ ਨਾਲ ਬੈੱਡ ਤੇ ਬਹਿ ਕੇ ਆਰਡਰ ਦਿੰਦੀ ਆ, ਬਸ ਸਾਰਾ ਕੁਝ ਉਹਦੇ ਬੈੱਡ ਤੇ ਹੀ ਆ ਜਾਂਦਾ ਵਾ।
ਮੌਜਾਂ ਤੇ ਆਪੇ ਲੱਗਣੀਆਂ ਵਾ, ਖੁਸ਼ੀ ਦਾ ਮਾਹੌਲ ਜੋ ਹੈਗਾ ਬਣਿਆ ਪਿਆ ਵਾ।
ਤੇ ਵਿਚਾਰੇ ਭਾਬੀ ਸਾਰਾ ਦਿਨ ਕੰਮ 'ਚ ਲੱਗੇ ਰਹਿੰਦੇ ਉੱਥੇ।
ਆਹੋ, ਤੇ ਫਿਰ ਚਲੋ ਸੇਵਾ ਤੇ ਫਿਰ ਕਰਨੀ ਪੈਣੀ ਆ ਨਾ। ਇੱਕ ਛੋਟਾ ਜੀ ਆਉਣ ਵਾਲਾ ਵਾ, ਉਹ ਵੀ ਬੜੀ ਖੁਸ਼ੀ ਹੁੰਦੀ ਆ।
ਸਹੀ।
ਸਭ ਤੋਂ ਜ਼ਿਆਦਾ ਤੇ ਸ਼ੰਮੀ ਨੂੰ ਖੁਸ਼ੀ ਆ।
ਹਾਂ।
ਉਹ ਤੇ ਬੜੀਆਂ ਗੱਲਾਂ ਕਰਦੀ ਨਿੱਕੇ ਨਿੱਕੀਆਂ ਵੀ ਹਾਏ ਜਦੋਂ ਬੱਚਾ ਹੋਊਗਾ ਮੈਂ ਇਸ ਤਰ੍ਹਾਂ ਕਰੂੰਗੀ, ਮੈਂ ਉਹ ਕਰੂੰਗੀ।
ਸਹੀ ਗੱਲ ਆ। ਘਰ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਚਾਅ ਹੀ ਭਾਬੀ ਨੂੰ ਆ।
ਵੇਖ ਲਾ ਹੁਣ, ਵੇਖ ਲਾ ਤੇਰੇ ਨਾਲ ਤੁਰ ਪਈ ਆ ਤੇ ਨਿੱਕੇ ਨਿੱਕੇ ਕੱਪੜੇ ਲੈਣ ਲੱਗ ਪਈ ਹੁਣ ਤੋਂ ਹੀ।
ਸਹੀ ਗੱਲ ਆ।
ਕਿੰਨਾ ਚਾਅ ਵਾ। ਹੋਰ ਸੁਣਾ ਨਵੀਂ ਤਾਜ਼ੀ, ਮਾਸੀ ਹੋਣੀ ਠੀਕ ਠਾਕ?
ਹਾਂ, ਸਭ ਵਧੀਆ।
ਹੁਣ ਤੇ ਨਹੀਂ ਕੋਈ ਗੱਲਬਾਤ ਹੁੰਦੀ?
ਨਾ, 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 ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਹੀ ਚੱਲਦਾ।
ਚੱਲ ਭਰਾਵਾ ਸ਼ੁਕਰ ਆ, ਵਧੀਆ ਹੀ ਚਾਹੀਦਾ ਵਾ। ਨਹੀਂ ਤਾਂ ਟੈਨਸ਼ਨ ਤੇ ਹੁੰਦੀ ਆ ਨਾ।
ਚਲ ਆ ਜਾ, ਆ ਜਾ, ਆ ਜਾ ਸ਼ੰਮੀ, ਬਹੀਏ ਘੜੀ। ਹੁਣ ਜਿੱਥੇ ਸਾਡੇ ਕੋਲ ਕਿਤੇ ਗੱਲਬਾਤ ਨਹੀਂ ਹੁੰਦੀ, ਮੰਮਾ ਇੱਥੇ ਹੁੰਦੇ ਆ, ਬਹਿਣ ਨਹੀਂ ਦਿੰਦੇ ਮੈਨੂੰ ਤੇ ਤੇਰੇ ਲਾਗੇ। ਜਦੋਂ ਆਉਂਦੀ ਆ ਨਾ, ਬਸ ਮੈਂ ਤੇ ਰਸੋਈ 'ਚ ਵੜੀ ਰਹਿੰਦੀ ਆ। ਹੋਰ ਸੁਣਾ, ਉੱਧਰ ਸਭ ਠੀਕ ਠਾਕ ਹੈ?
ਏਦਾਂ ਹੀ ਆ ਭਾਬੀ, ਅੱਜ ਜਿੱਦਣ ਭੂਆ ਜੀ ਤੇ ਚਾਚੀ ਜੀ ਇੱਥੋਂ ਗਏ ਆ, ਤੇ ਉਹ ਸਿਮਰਤ ਡੈ ਪਈ ਵਾਈਪਰ ਜਿਹਾ ਮਾਰਨ, ਤੇ ਉਹ ਤਿਲਕ ਚੱਲੀ ਸੀ ਤੇ ਮਸਾਂ ਬਚੀ।
ਉਹਨਾਂ ਵੱਲ ਵੇਖ ਕੇ ਮਾਰਨ ਲੱਗ ਪਈ ਵੀ ਮੇਰੇ ਕੋਲ ਕੰਮ ਕਰਾਉਂਦੇ ਆ।
ਤੇ ਹੋਰ ਕੀ, ਤੇ ਉਹ ਜਿਹੜੇ ਤਾਈ ਜੀ ਆਏ ਆ ਤੇ ਉਹਨਾਂ ਦੇ ਦੁਆਲੇ ਹੋ ਗਈ ਚਾਚੀ ਤੇ ਪੂਰਾ ਹੀ। ਅਹੇ ਤੁਸੀਂ ਮੇਰੀ ਕੁੜੀ ਨੂੰ ਵੈਸੇ ਮਾਰਨਾ ਚਾਹੁੰਦੇ ਜੇ, ਜੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਤੁਸੀਂ ਫੇਰ ਵੇਖਣਾ ਫਲਾਂ ਢੀਂਗ। ਇਹਨੂੰ ਕਿਹਨੇ ਕਿਹਾ ਸੀ ਵਾਈਪਰ ਮਾਰ ਜਾ ਕੇ?
ਦੱਸ, ਮਾਤਾ ਨੂੰ ਤੇ ਉੱਥੇ ਜਾ ਕੇ ਨਹੀਂ ਚੈਨ ਹੈਗਾ ਵੀ ਉੱਥੇ ਜਾ ਕੇ ਮੈਂ ਕਿਤੇ ਆਰਾਮ ਨਾਲ ਬਹਿ ਜਾ।
ਉਹਨਾਂ ਨੂੰ ਇੰਨਾ ਬੋਲੀ, ਇੰਨਾ ਬੋਲੀ, ਵਿਚਾਰੇ ਚੁੱਪ ਕੀਤੇ ਰਹੇ। ਕਹਿੰਦੇ ਮੈਂ ਤੇ ਇਹਦੇ ਭਲੇ ਵਾਸਤੇ ਕਹਿੰਨੀ ਆ ਵੀ ਸਰੀਰ ਨੂੰ ਹਿਲਾਇਆ ਕਰ, ਥੋੜਾ ਬਹੁਤਾ ਤੁਰਿਆ ਫਿਰਿਆ ਕਰ। ਮੈਂ ਇਹ ਥੋੜਾ ਆਖਿਆ ਇਹਨੂੰ ਵੀ ਜਾ ਕੇ ਤੂੰ ਵਾਈਪਰ ਮਾਰਨ ਲੱਗ ਪਾ ਬਾਹਰ।
ਕੀ ਕਰਨਾ ਹੋਇਆ, ਇੱਧਰ ਵੀ ਇਹਨਾਂ ਦਾ ਇਹੋ ਹੀ ਹਾਲ ਤੇ ਉੱਧਰ ਵੀ ਉਹੀ ਹਾਲ। ਤੇ ਤੇਰੀ ਸੱਸ ਨਹੀਂ ਆਈ ਅਜੇ?
ਭੂਆ ਜੀ ਮੈਨੂੰ ਪੈ ਗਏ, ਭੂਆ ਜੀ ਮੈਨੂੰ ਲੱਗ ਪਏ ਉਹਦੇ ਸਾਹਮਣੇ।
ਤੇ ਉਹਨਾਂ ਨੇ ਤੇ ਬੋਲਣਾ ਹੀ ਸਾਰਿਆਂ ਨੇ। ਜੇ ਉਹਨੂੰ ਡਿੱਗ ਪੈਂਦੀ ਤੇ ਕੋਈ ਸੱਟ ਪੇਟ ਲੱਗ ਜਾਂਦੀ, ਨੁਕਸਾਨ ਹੋ ਜਾਂਦਾ, ਤੇ ਤੈਨੂੰ ਹੀ ਕਹਿਣਾ ਸੀ ਉਹਨਾਂ ਨੇ।
ਤੇ ਭਾਬੀ ਕਹਿਣਾ ਕਿੱਥੋਂ ਮੰਨਦੀ ਆ ਉਹ? ਉਹਨੂੰ ਕਹੀਦਾ ਤੇ ਹੈਗਾ ਨਾ ਕੰਮ ਕਰਿਆ ਕਰ, ਆਪ ਹੀ ਕਰਦੀ ਆ ਉਹ ਫਿਰ।
ਇੰਨੀ ਗੱਲ ਦੀ ਤੇ ਉਹਨਾਂ ਨੂੰ ਸਮਝ ਹੈਗੀ ਆ। ਚਾਚੀ ਜੀ ਤੇ ਇੰਨੀ ਗੱਲ ਸਮਝਣਗੇ, ਪਰ ਮਾਂ ਨੇ ਥੋੜੀ ਸਮਝ ਲੈਣੀ ਆ। ਮਾਂ ਨੇ ਤੇ ਕਦੀ ਵੀ ਨਹੀਂ ਸਮਝਣੀ। ਮਾਂ ਨੇ ਕਹਿਣਾ ਨਾ, ਇਹ ਤੇ ਕੰਮ ਕਰਾਉਂਦੇ ਆ।
ਤੇ ਤੇਰੀ ਸੱਸ ਨਹੀਂ ਆਈ ਮੈਂ ਕਿਹਾ?
ਨਹੀਂ ਨਹੀਂ, ਮੰਮੀ ਆਉਣ ਹੀ ਵਾਲੇ ਆ ਬਸ ਇੱਕ ਅੱਧੇ ਦਿਨ 'ਚ। ਮੇਰੇ ਹਿਸਾਬ ਨਾਲ ਕੱਲ ਸ਼ਾਮਾਂ ਤੱਕ ਆ ਜਾਣਗੇ। ਤਾਈ ਜੀ ਵੀ ਹੁਣ ਕਾਹਲੇ ਪਏ ਆ, ਕਿਉਂਕਿ ਤੁਹਾਨੂੰ ਪਤਾ ਉਹਨਾਂ ਨੂੰ ਨੋਕਾ ਟੋਕੀ ਕਰੀ ਜਾਂਦੀ ਆ ਚਾਚੀ ਜਾ ਕੇ। ਤੇ ਉਹ ਵਿਚਾਰੇ ਮੈਨੂੰ ਆਖਣ ਡੇ, ਪੁੱਤ ਮੇਰਾ ਬੈਗ ਪੈਕ ਕਰ ਦੇ, ਮੈਂ ਘਰੇ ਜਾਣਾ ਵਾ। ਆਂਦੇ ਮੈਂ ਤੇ ਤੁਹਾਡੀ ਇੱਥੇ ਦੇਖਭਾਲ ਲਈ ਖਾਸ ਕਰਕੇ ਸਿਮਰਤ ਵਾਸਤੇ ਰਹਿਣ ਡਈ ਆ। ਤੇ ਜਦ ਆਂਦੇ ਇੱਥੇ ਮੈਨੂੰ ਆਪਣੀ ਮਰਜ਼ੀ ਨਾਲ ਇਹਨਾਂ ਨੇ ਚੱਲਣ ਹੀ ਨਹੀਂ ਦੇਣਾ, ਆਂਦੇ ਮੈਂ ਇੱਥੇ ਕੀ ਕਰਨ ਨੂੰ ਆਣ ਕੇ ਬੈਠੀ ਆਂ। ਆਂਦੇ ਉਹਦੀ ਮਾਂ ਤੇ ਆਂਦੀ ਆ ਮੈਂ ਰੱਖ ਲੂੰਗੀ ਧਿਆਨ, ਤੂੰ ਜਾ ਇੱਥੋਂ, ਤੂੰ ਕੀ ਕਰਨ ਡਈ ਆ? ਆ ਸਿੱਧਾ ਸਿੱਧਾ ਉਹਨਾਂ ਨੂੰ ਕਹੀ ਜਾਂਦੀ ਆ, ਜਾ ਇੱਥੋਂ।
ਦੱਸ।
ਤੁਹਾਨੂੰ ਤਾਂ ਸੁਭਾਅ ਦਾ ਪਤਾ ਹੀ ਆ ਇਹਨਾਂ ਦਾ।
ਇਹਨਾਂ ਦਾ ਤਾਂ ਮਤਲਬ ਹੀ ਨਹੀਂ ਬਣਦਾ ਧੀ ਦੇ ਘਰ ਜਾ ਕੇ ਤੇ ਅਗਲੇ ਨੂੰ ਕਹਿਣਾ ਵੀ ਜਾ ਤੂੰ। ਤੇ ਜੇ ਸਿਆਣੀ ਕੋਈ ਆਈ ਆ ਤੇ ਉਹ ਵੇਖਣ ਹੀ ਡਈ ਆ ਘਰ ਬਾਹਰ ਉਦਣ ਦਾ। ਜੇ ਅੱਜ ਚੱਲ ਗਏ ਤੇ ਫੇਰ ਉੱਥੇ ਜਾ ਕੇ ਨੋਕਾ ਟੋਕੀ।
ਨਾਲੇ ਮੇਰੀ ਗੱਲ ਸੁਣੋ, ਧੀਆਂ ਦੇ ਸਹੁਰੇ ਜਾ ਕੇ ਇਹ ਕੁਝ ਨਹੀਂ ਕਰੀਦਾ।
ਹਾਂ ਤੇ ਚੰਗੇ ਨਹੀਂ ਲੱਗੀਦਾ ਸ਼ੰਮੀ।
ਚੰਗੇ ਨਹੀਂ ਲੱਗੀਦਾ, ਬਾਕੀ ਜੀ ਵੀ ਉੱਥੇ ਹੈਗੇ ਆ, ਚੰਗੇ ਥੋੜਾ ਲੱਗੀਦਾ ਵਾ। ਹੁਣ ਆਹ ਸ਼ੁਕਰ ਕਰੋ ਵੀ ਰਣਜੀਤ ਵੀ ਘਰ ਨਹੀਂ ਹੈਗੇ, ਜੇ ਉਹ ਵੀ ਹੁੰਦੇ ਤੇ ਉਹਨਾਂ ਸਾਹਮਣੇ ਵੀ ਚਾਚੀ ਨੇ ਤੇ ਉਹ ਕੁਝ ਹੀ ਕਰਨਾ ਸੀ ਨਾ ਜੋ ਉਹਨਾਂ ਦੀਆਂ ਆਦਤਾਂ ਵਾ।
ਆਹੋ, ਤੇ ਫਿਰ ਜਵਾਈ ਭਾਈ ਨੇ ਵੀ ਕਹਿਣਾ ਵੀ ਇਹ ਤੇ ਉੱਥੇ ਨਹੀਂ ਮਾਨ ਹੈਗੀ ਤੇ ਹੁਣ ਇੱਥੇ ਆ ਕੇ ਵੀ ਉਹੀ ਚੌਧਰਪੁਣਾ ਸਾੜ ਲਈ ਹੈ।
ਤੇ ਫਿਰ ਸੁਣਨੀਆਂ ਹੀ ਅੱਗੋਂ, ਸੁਣਨੀਆਂ ਹੀ ਫਿਰ।
ਸ਼ੰਮੀ, ਠੀਕ ਹੈ ਤੂੰ? ਕੀ ਗੱਲ ਹੈ?
ਨਹੀਂ ਨਹੀਂ ਭਾਬੀ, ਠੀਕ ਹੈ ਮੈਂ ਤੇ। ਉਹ ਨਾ ਧੁੱਪੇ ਫਿਰਦੇ ਆਏ ਆ ਨਾ, ਤਾਂ ਕਰਕੇ ਵੀ ਹੋ ਜਾਂਦਾ। ਤੈਨੂੰ ਪਤਾ ਬਾਜ਼ਾਰਾਂ 'ਚ ਤੇ ਵੈਸੇ ਬੜੀ ਭੀੜ ਆ।
ਨਹੀਂ, ਹੁਣੇ ਤੇ ਤੂੰ ਆ ਕੇ ਪਾਣੀ ਤਾਂ ਨਹੀਂ ਪੀਤਾ, ਕੋਈ ਗੱਲ ਹੈਗੀ ਆ? ਦੱਸ ਸਹੀ, ਘਬਰਾਹਟ ਹੁੰਦੀ ਆ ਕਿ ਕੋਈ ਵੱਧ ਘੱਟ ਖਾ ਲਿਆ ਈ?
ਭਾਬੀ, ਕੀ ਦੱਸਾਂ ਤੈਨੂੰ, ਆ ਕੱਲ ਦਾ ਨਾ ਤਾਈ ਜੀ ਨੇ ਜੜੀਆਂ ਬੂਟੀਆਂ ਜੀਆਂ ਘੋਲ ਕੇ ਤੇ ਮੈਨੂੰ ਪਿਆਤੀਆਂ ਕੁੱਟ ਕੇ ਗੁੰਡੇ ਡੰਡੇ 'ਚ।
ਉਹ ਕੱਲ ਪੀ ਲਈ, ਉਹ ਕਿਉਂ ਪਿਆਈਆਂ ਉਹਨੇ ਤੈਨੂੰ?
ਆਂਦੀ ਸੀ ਵੀ ਇਹ ਸ਼ਰਤੀਆ ਵਾ ਬੱਚਾ ਹੋਣ ਦਾ, ਤੇ ਆ ਤੂੰ ਪੀ ਲਾ, ਤੇਰੀ ਸੱਸ ਵੀ ਘਰੇ ਨਹੀਂ ਹੈਗੀ, ਉਹਨੇ ਮੁੜ ਕੇ ਤੈਨੂੰ ਪੀਣ ਨਹੀਂ ਦੇਣੀ। ਤੇ ਆਂਦੀ ਸੀ ਵੀ ਪੁੱਤ ਰੱਬ ਮਿਹਰ ਕਰੂਗਾ, ਤੂੰ ਪੀ ਪੀ। ਤੇ ਉਹ ਨਾ ਮੈਂ ਨਾ ਘੋਟ ਕੇ ਤੇ ਸਾਰਾ ਕੁਝ ਪੀ ਲਿਆ ਸੀ।
ਅੱਗੇ ਘੱਟ ਦਵਾਈਆਂ ਖਾਧੀਆਂ ਈ, ਹੋਰ ਨੁਕਸਾਨ ਕਰਾ ਕੇ ਬਹਿ ਜਾਏਂਗੀ ਕੋਈ ਨਾ ਕੋਈ। ਇੰਨੀਆਂ ਜੜੀ ਬੂਟੀਆਂ ਗਰਮ ਹੁੰਦੀਆਂ ਵਾ, ਕਿਸੇ ਦੀ ਸਲਾਹ ਹੀ ਲੈ ਲੈਣੀ ਸੀ।
ਤੇ ਉਹ ਕੱਲ ਦਾ ਮੇਰਾ ਦਿਲ ਨਾ ਤਾਂ ਹੀ ਆਈ ਜਾਂਦਾ, ਹੋਰ ਹੀ ਤਰ੍ਹਾਂ ਮੈਨੂੰ ਘਬਰਾਹਟ ਜਿਹੀ ਹੋਈ ਜਾਣ ਡਈ ਆ। ਮੈਨੂੰ ਤਾਂ ਨਾ ਡਰ ਲੱਗਣ ਡਿਆ ਵੀ ਕੁਝ ਮੈਨੂੰ ਹੋ ਨਾ ਜਾਵੇ, ਨਾ ਮੈਂ ਕਿਸੇ ਨੂੰ ਦੱਸਣ ਜੋਗੀ ਆ, ਨਾ ਗੱਲ ਨਾ ਬਾਤ। ਨਾਲੇ ਮੇਰੀ ਗੱਲ ਸੁਣ, ਸਿਮਰਤ ਨੂੰ ਪਤਾ ਹੀ ਆ ਗੱਲ ਦਾ, ਤੇ ਉਹ ਭਾਵੇਂ ਮੰਮੀ ਨੂੰ ਆਇਆ ਉਸੇ ਵੇਲੇ ਦੱਸ ਦੇ, ਤੇ ਉਹ ਭਾਵੇਂ ਤਾਈ ਦੇ ਦੁਆਲੇ ਹੋ ਜੇ।
ਉਹਨੇ ਤੇ ਲੁੱਤੀ ਲਾਉਣੀ ਆ, ਉਹ ਤੇ ਪਹਿਲੇ ਨੰਬਰ ਤੇ ਲੁੱਤੀ ਲਾਉਣ ਤੇ। ਉਹਨੇ ਤੇ ਆਂਦੀ ਤੇਰੀ ਸੱਸ ਨੂੰ ਦੱਸੇਗੀ ਤੇ ਉਹਨੇ ਆ ਕੇ ਤੈਨੂੰ ਬੋਲਣਾ ਹੀ ਵੀ ਤੂੰ ਮੇਰੇ ਪੁੱਛੇ ਬਿਨਾਂ ਕਿਉਂ ਪੀਤੀ, ਹੋਰ ਨੁਕਸਾਨ ਕਰਾ ਦੇਂਗੀ। ਅੱਜ ਕੱਲ ਨੂੰ ਤੁਹਾਡੇ ਘਰ ਬੱਚਾ ਹੋ ਜਾਣਾ ਤੇ ਕੰਮ ਕਾਰ ਹੋਣਾ ਤੇ ਕਿਹਨੇ ਵੇਖਣਾ ਹੈ? ਉਹ ਤੈਨੂੰ ਸਾਂਭਣਗੇ ਕਿ ਉਹਨੂੰ ਸਾਂਭਣਗੇ?
ਭਾਬੀ, ਕੰਮ ਕਾਰ ਤੇ ਹੈਗਾ ਵਾ, ਬੱਚਾ ਵੀ ਮੈਂ ਸਾਂਭੂੰਗੀ, ਪਰ ਮੈਨੂੰ ਆਪਣੀ ਪਤਾ ਕਿੰਨੀ ਟੈਨਸ਼ਨ ਲੱਗੀ ਰਹਿੰਦੀ ਹੈ ਦਿਨ ਰਾਤ।
ਇਹੋ ਹੀ ਤੇ ਤੈਨੂੰ ਕਹਿਣੀ ਆ।
ਵੇਖ, ਸਿਮਰਤ ਨਾਲ ਤੇ ਅੱਗੇ ਸਾਰੇ ਜਣੇ ਬੜਾ ਪਿਆਰ ਕਰਦੇ ਆ, ਇਹ ਨਾ ਸੋਚੀ ਮੈਂ ਉਹ ਤੋਂ ਸੜਦੀ ਆ, ਤੇ ਹੁਣ ਉਤੋਂ ਬੱਚਾ ਹੋ ਜਾਣਾ ਆ, ਉਹਦੀ ਤੇ ਜੈ ਜੈਕਾਰ ਆ ਘਰ 'ਚ, ਤੇ ਮੇਰੀ ਪਤਾ ਨਹੀਂ ਮੈਨੂੰ ਐ ਲੱਗਦਾ ਵਾ ਗਾਂਹ ਗਾਂਹ ਮੇਰੀ ਦੁਰਦਸ਼ਾ ਹੀ ਹੋਣੀ ਆ ਇਸ ਘਰ 'ਚ। ਭਾਬੀ, ਇੱਕ ਗੱਲ ਕਰਾਂ ਤੇਰੇ ਨਾਲ?
ਹਾਂ ਦੱਸ।
ਪਤਾ ਨਹੀਂ, ਮੈਨੂੰ ਨਾ ਰਣਜੀਤ ਦਾ ਸੁਭਾਅ ਵੀ ਬਦਲਦਾ ਹੀ ਨਜ਼ਰ ਆਉਣ ਡਿਆ ਵਾ ਹੁਣ। ਪਤਾ ਨਹੀਂ ਕੀ ਗੱਲ ਆ, ਉਹ ਰਣਜੀਤ ਰਿਹਾ ਹੀ ਨਹੀਂ ਆ ਹੁਣ ਤੇ ਮੇਰੇ ਵੱਲ ਦੀ ਗੱਲ ਕਰਦੇ ਹੀ ਨਹੀਂ ਆ। ਹਮੇਸ਼ਾ ਕੋਈ ਵੀ ਗੱਲ ਹੋਵੇ ਨਾ, ਮੇਰੇ ਬਰਖਲਾਫ ਹੀ ਬੋਲਣਾ ਉਹਨਾਂ ਨੇ। ਪਤਾ ਨਹੀਂ, ਮੈਨੂੰ ਤਾਂ ਡਰ ਹੀ ਲੱਗਾ ਰਹਿੰਦਾ ਵਾ ਕਿ ਜੇ ਰਣਜੀਤ ਵੀ ਬਦਲ ਗਿਆ ਤੇ ਮੈਂ ਕੀ ਕਰੂੰਗੀ? ਮੈਨੂੰ ਉਸ ਘਰ 'ਚ ਕਿਹਨੇ ਰਹਿਣ ਦੇਣਾ ਫਿਰ?
ਨਹੀਂ ਨਹੀਂ, ਰਣਜੀਤ ਤੇ ਬੜਾ ਧਿਆਨ ਰੱਖਦਾ ਤੇਰਾ। ਤੈਨੂੰ ਵੈਸੇ ਭੁਲੇਖਾ ਹੀ, ਵੈਸੇ ਤੈਨੂੰ ਕੋਈ ਨਿੱਕੀ ਮੋਟੀ ਗੱਲ ਤੋਂ ਡਾਂਟ ਦਿੱਤਾ ਹੋਣਾ ਤੇ ਤੈਨੂੰ ਲੱਗਾ ਵਾ ਵੀ ਉਹ ਬਦਲ ਗਿਆ। ਐਸੀ ਨਹੀਂ ਕੋਈ ਗੱਲ, ਉਹ ਬਹੁਤ ਵਧੀਆ ਇਨਸਾਨ ਆ। ਸਾਹਿਲ ਨਾਲ ਜ਼ਿਆਦਾ ਵਧੀਆ ਵਾ, ਚੰਗਾ ਵੀ ਜ਼ਿਆਦਾ ਵਾ। ਤੂੰ ਟੈਨਸ਼ਨ ਨਾ ਲੈ, ਉਹਨੇ ਨਹੀਂ ਸਾਥ ਤੇਰਾ ਛੱਡਣਾ, ਬਾਕੀ ਭਾਵੇਂ ਸਾਰੇ ਛੱਡ ਦੇਣ।
ਭਾਬੀ, ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੋਈ ਕਿੱਥੇ ਬਦਲ ਜਾਵੇ, ਕੁਛ ਪਤਾ ਨਹੀਂ ਅੱਜ ਕੱਲ ਦੇ ਜ਼ਮਾਨੇ 'ਚ। ਅੱਜ ਉਹ ਜ਼ਮਾਨਾ ਚੱਲਣ ਡਿਆ, ਕਹਿੰਦੇ ਕਲਯੁੱਗ ਆਇਆ ਪਿਆ, ਇਨਸਾਨ ਝੱਟ ਬਦਲ ਜਾਂਦਾ ਵਾ।
ਬਦਲ ਤੇ ਜਾਂਦਾ ਵਾ, ਪਰ ਨਹੀਂ, ਜਿਹੜੇ ਚੰਗੇ ਆ ਨਾ, ਉਹਨੇ ਹਮੇਸ਼ਾ ਚੰਗੇ ਹੀ ਰਹਿਣਾ। ਤੂੰ ਫਿਕਰ ਨਾ ਕਰ। ਤੈਨੂੰ ਮੈਂ ਪਾਣੀ ਪੂਣੀ ਲਿਆ ਕੇ ਦੇਵਾਂ ਠੰਡਾ ਠੰਡਾ ਕੁਛ?
ਰੱਬ ਕਰੇ ਚੰਗਾ ਹੀ ਰਵੇ ਭੈਣਾ, ਮੇਰਾ ਘਰ ਵਾਲਾ ਤੇ ਕਮ ਸੇ ਕਮ ਮੇਰੇ ਵੱਲ ਹੋਵੇ।
ਕੋਈ ਨਹੀਂ।
ਕਿਸੇ ਚੀਜ਼ ਦੀ ਲੋੜ ਨਹੀਂ ਆ ਭਾਬੀ। ਅੱਛਾ, ਇੱਕ ਟੈਨਸ਼ਨ ਮੇਰੇ ਦਿਮਾਗ ਤੇ ਨਾ ਹੋਰ ਛਾਈ ਪਈ ਆ। ਆ ਮੈਂ ਰੱਖੜੀ ਲੈ ਕੇ ਤੇ ਆ ਗਈ ਆ ਵੀਰੇ ਨੂੰ ਬੰਨਣ, ਤੇ ਉਹ ਨਾ ਹੋਵੇ ਘਰੇ ਜਾਵਾਂ ਤੇ ਜਾ ਕੇ ਦੱਸਾਂ ਵੀ ਮੈਂ ਰੱਖੜੀ ਬੰਨ੍ਹ ਆਈ ਆ, ਤੇ ਚਾਚੀ ਜੀ ਤੇ ਸਿਮਰਤ ਮੇਰੇ ਨਾਲ ਕਲੇਸ਼ ਕਰਨ ਲੱਗ ਪੈਣ। ਪਹਿਲੇ ਤੇ ਇਹ ਸੋਚ ਵੀ ਜੇ ਇਦਾਂ ਦੀ ਗੱਲ ਆ ਤੇ ਮੈਂ ਫਿਰ ਵਾਪਸ ਚੱਲ ਜੰਨੀ ਆ ਰੱਖੜੀ ਲੈ ਕੇ, ਉੱਥੇ ਹੀ ਭਾਜੀ ਨੂੰ ਕਹਿ ਵੀ ਬਣਾਉਣਾ ਚਾ। ਦੱਸ ਮੈਨੂੰ।
ਹਾਏ, ਹੁਣ ਤੂੰ ਸੁੱਖਾ ਸਾਂਦੀ ਨਾਲ ਤੂੰ ਰੱਖੜੀ ਲੈ ਕੇ ਆਈ ਆ, ਹੁਣ ਤੂੰ ਇਸ ਤਰ੍ਹਾਂ ਖਾਲੀ ਮੁੜੇਗੀ? ਕੋਈ ਨਹੀਂ, ਤੂੰ ਆਈ ਹੈ ਤੇ ਤੂੰ ਕਹੀਂ ਮੈਨੂੰ ਚਾਅ ਵੀ ਮੈਂ ਰੱਖੜੀਆਂ ਵੇਖੀਆਂ ਤੇ ਮੈਨੂੰ ਚਾਅ ਆਇਆ, ਮੈਂ ਹੁਣੇ ਰੱਖੜੀ ਲੈ ਕੇ ਵੀਰ ਤੇ ਬੰਨ੍ਹਦਾ, ਤੇ ਮੈਂ ਤਾਂ ਚਲ ਗਈ ਆ, ਤੇ ਉਧਰੋਂ ਭਾਬੀ ਦਾ ਫੋਨ ਆ ਗਿਆ ਵਾ। ਕਹਿ ਦੀ ਤੂੰ, ਕੁਛ ਨਹੀਂ ਹੁੰਦਾ।
ਨਹੀਂ ਭੈਣਾ, ਤੈਨੂੰ ਤੇ ਪਤਾ ਹੀ ਆ ਉਹ ਕਿੰਨੀਆਂ ਵਹਿਮਾਂ ਭਰਮਾਂ ਵਾਲੀਆਂ ਵਾ। ਉਹਨਾਂ ਨੇ ਕਹਿਣਾ ਪਤਾ ਨਹੀਂ ਉੱਥੇ ਕੀ ਰੱਖੜੀ ਬੰਨ੍ਹ ਆਈ ਆ ਉਹਨੂੰ, ਤੇ ਉਹਨਾਂ ਨੇ ਕਿਹੜਾ ਕੈਂਠਾ ਗਲ ਪਾਤਾ ਇਹਦੇ, ਜਿਹੜੀ ਕੱਲੀ ਰੱਖੜੀ ਬੰਨ੍ਹ ਕੇ ਆਈ ਆ। ਕਿਹਾ ਵੀ ਸੀ ਵੀ ਲੱਕੀ ਨੂੰ ਇੱਥੇ ਸੱਦਾਂਗੇ ਤੇ ਇੱਥੇ ਦੋਵੇਂ ਭੈਣਾਂ ਬੰਨ੍ਹ ਦਿਓ। ਮੈਨੂੰ ਤੇ ਆਹ ਡਰ ਲੱਗਾ ਪਿਆ ਈ। ਧਾਗੇ ਤੇ ਮੈਂ ਖਰੀਦ ਲਿਆਈ ਉਦਾਂ।
ਤੇ ਜੇ ਸਾਹਿਲ ਨੇ ਜਾ ਕੇ ਦੱਸ ਦਿੱਤਾ ਵੀ ਰੱਖੜੀ ਲੈ ਕੇ ਗਈ ਤੇ ਹੁਣ ਬੰਨ੍ਹ ਕੇ ਨਾ ਆਈ, ਤੇ ਫੇਰ? ਜਾਂ ਤੇ ਤੂੰ ਸਾਹਿਲ ਨੂੰ ਸਮਝਾ ਲਾ।
ਸਾਹਿਲ ਨੂੰ ਸਮਝਾ ਦਿੰਨੀ ਆ ਕਿ ਘਰੇ ਜਾ ਕੇ ਗੱਲ ਨਾ ਕਰੀਂ, ਪਰ ਭਾਬੀ, ਮੈਨੂੰ ਸਾਹਿਲ ਤੇ ਵੀ ਮਾਸਾ ਯਕੀਨ ਨਹੀਂ ਰਹਿ ਗਿਆ ਅੱਜ ਕੱਲ੍ਹ। ਸਾਹਿਲ ਹਰ ਗੱਲ ਕਰ ਦਿੰਦਾ ਵਾ। ਆ ਪਿੱਛੇ ਜੇ ਨਾ ਕੋਈ ਗੱਲ ਇਹਨੂੰ ਮੈਂ ਕਿਹਾ ਸੀ ਪਰਦਾ ਰੱਖੀਂ, ਤੇ ਇਹਨੇ ਸਾਰੀ ਗੱਲ ਟੋਟਲੀ ਦੱਸਤੀ ਸੀ।
ਹੁਣ ਕੀ ਕਰੀਏ?
ਘਰੇ ਉਹ ਕਲੇਸ਼ ਪਿਆ ਸੀ ਮੁੜ ਕੇ। ਆਹੋ, ਜਿੱਦਣ ਮੈਂ ਪੇਕੇ ਆਈ ਸੀ ਪਿਛਲੀ ਵਾਰ, ਚੇਤਾ ਈ? ਮੈਂ ਇਹਨੂੰ ਕਿਹਾ ਸੀ ਨਾ ਦੱਸੀਂ, ਜਿੱਦਣ ਪੈਸੇ ਦੇਣ ਆਈ ਸੀ ਭੂਆ ਜੀ ਨੂੰ।
ਸਾਂ।
ਆਇਆ ਈ ਚੇਤਾ?
ਆਹੋ।
ਤੇ ਇਹਨੇ ਸ਼ਰੇਆਮ ਉੱਥੇ ਕਿਹਾ ਸੀ ਵੀ ਇਹ ਭਾਬੀ ਇਹ ਪੈਸੇ ਦੇਣ ਗਈ ਸੀ ਉੱਥੇ, ਜਦੋਂ ਪੈਸੇ ਘਟ ਗਏ ਸੀ ਰਣਜੀਤ ਦੇ।
ਹੁਣ ਕੀ ਕਰਨਾ ਈ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਤਾ ਇਹਨੇ ਕਿੰਨਾ ਕਲੇਸ਼ ਪਾਇਆ ਸੀ।
ਬੰਨ੍ਹਣੀ ਉਹ ਰੱਖੜੀ ਕਿ ਨਹੀਂ ਬੰਨ੍ਹਣੀ, ਹੁਣ ਮੈਨੂੰ ਦੱਸ।
ਕੀ ਕਰਾਂ? ਮੈਨੂੰ ਕੋਈ ਸਲਾਹ ਦੇ, ਮੈਂ ਤੈਨੂੰ ਪੁੱਛਣ ਡਈ ਆ।
ਮੈਨੂੰ ਕੀ ਪੁੱਛਣ ਡਈ ਆ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਵੀਰੇ ਨੂੰ ਪੁੱਛ ਲਾ ਤੇ ਜਾਂ ਸਾਹਿਲ ਨੂੰ ਮਨਾ ਲਾ।
ਭਾਬੀ, ਮੈਂ ਤੈਨੂੰ ਪੁੱਛੀ ਜਾਨੀ ਆ, ਤੂੰ ਗੁੰਮਸੁੰਮ ਹੋ ਕੇ ਬੈਠੀ ਆ, ਕੋਈ ਸਲਾਹ ਦੇ ਮੈਨੂੰ, ਮੈਂ ਕੀ ਕਰਾਂ?
ਸ਼ੰਮੀ, ਉਧਰ ਤੇ ਮੇਰਾ ਧਿਆਨ ਨਹੀਂ ਲੱਗਣ ਦਿਆ, ਮੇਰਾ ਤੇ ਤੇਰੇ ਵੱਲ ਹੋਣ ਦਿਆ ਈ। ਤੇਰੀ ਸ਼ਕਲ ਵੇਖ ਕੀ ਬਣ ਗਈ ਆ, ਪਤਾ ਨਹੀਂ ਕਿਹੜੀਆਂ ਜੜੀਆਂ ਬੂਟੀਆਂ ਪੀਂਦੀ ਰਹਿੰਦੀ ਆ, ਹੋਰ ਕੋਈ ਨੁਕਸਾਨ ਕਰ ਆ ਕੇ ਬਹਿ ਜਾਏਂਗੀ। ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿਸੇ ਦੀ ਸਲਾਹ ਲੈ ਲਿਆ ਕਰ।
ਕੀ ਕਰਾਂ ਭਾਬੀ, ਜਿੰਨਾ ਚਿਰ ਰੱਬ ਨਹੀਂ ਮੇਰੀ ਸੁਣਦਾ, ਮੈਂ ਤੇ ਆਸਰੇ ਹੀ ਭਾਲਣੇ ਆ ਨਾ। ਜੇ ਮੈਨੂੰ ਕੋਈ ਕਹਿ ਦਿੰਦਾ ਵਾ ਕਿ ਆਹ ਫਲਾਣੀ ਥਾਂ ਨਾ ਕੋਈ ਤੈਨੂੰ ਆਹ ਚੀਜ਼ ਦਊਗਾ ਤੇ ਉਹਦੇ ਨਾਲ ਬੱਚਾ ਹੋਣ ਵਾਲਾ ਹੋ ਜਾਣਾ ਵਾ, ਮੈਂ ਉੱਥੇ ਤੁਰ ਪੈਂਦੀ ਆ। ਜੇ ਮੈਨੂੰ ਕੋਈ ਹੋਰ ਜਨਾਨੀ ਦੱਸ ਪਾਉਂਦੀ ਆ ਵੀ ਫਲਾਣੀ ਥਾਂ ਆ ਜਾ, ਇੱਥੇ ਦਵਾਈ ਮਿਲਦੀ ਆ, ਭਾਬੀ ਮੈਂ ਉੱਧਰ ਤੁਰ ਪੈਂਦੀ ਆ। ਹਾਂ, ਰੱਬ ਗਾੜੀ ਅਰਦਾਸ ਕਰਿਆ ਕਰ ਕਿ ਮੇਰੀ ਨਾ ਝੋਲੀ ਭਰ ਜਾਵੇ, ਨਹੀਂ ਤੇ ਮੈਂ ਧੱਕਿਆਂ ਜੋਗੀ ਆ ਓਨਾ ਚਿਰ। ਭਾਬੀ, ਸੱਚੀ ਦੱਸਾਂ, ਮੈਂ ਸਿਮਰਤ ਦੀ ਖੁਸ਼ੀ 'ਚ ਸ਼ਾਮਿਲ ਤੇ ਹੋਣ ਡਈ ਆ, ਪਰ ਮੇਰਾ ਦਿਲ ਅੰਦਰੋਂ ਬੜਾ ਰੋਂਦਾ ਵਾ। ਪਤਾ ਕਿਉਂ? ਜਿਉਂ ਜਿਉਂ ਜੋ ਜੋ ਉਹਦੇ ਨਾਲ ਹੁੰਦਾ ਵਾ ਨਾ, ਮੈਨੂੰ ਐਂ ਲੱਗਦਾ ਵਾ ਕਿ ਆਹ ਦਿਨ ਮੇਰੇ ਤੇ ਕਦੋਂ ਆਉਣਗੇ। ਮੈਂ ਤੇ ਆਹ ਚੀਜ਼ਾਂ ਤੋਂ ਵਾਂਝੀ ਰਹਿ ਗਈ। ਹਾਏ ਰੱਬਾ, ਏਦਾਂ ਹੀ ਮੇਰੀ ਜਾਨ ਕੱਢ ਲੇਗਾ? ਮੈਂ ਬੱਚੇ ਦਾ ਸੁੱਖ ਮਾਣੂਗੀ ਨਹੀਂ?
ਨਾ ਸ਼ੰਮੀ, ਇੰਨੀ ਦੂਰ ਤੱਕ ਨਾ ਸੋਚਿਆ ਕਰ। ਪਰਮਾਤਮਾ ਨੇ ਕੋਈ ਨਹੀਂ, ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇਗਾ। ਤੈਨੂੰ ਕੀ ਪਤਾ, ਮੈਂ ਤਾਂ ਰੋਜ਼ ਤੇਰੀ ਅਰਦਾਸ ਕਰਨੀ ਆ। ਤੇ ਐਵੇਂ ਨਾ ਤੂੰ ਖਾਇਆ ਪੀਆ ਕਰ ਨਾ ਆ ਜੜੀਆਂ ਬੂਟੀਆਂ, ਮੈਨੂੰ ਤਾਂ ਹੋਰ ਦੂਣੀ ਟੈਨਸ਼ਨ ਲੱਗ ਗਈ ਓ।
ਭਾਬੀ, ਤਾਈ ਜੀ ਤੇ ਮੇਰੇ ਤੇ ਬੜਾ ਹੀ ਤਰਸ ਕਰਦੇ ਆ। ਉਹਨਾਂ ਵਿਚਾਰਿਆਂ ਨੇ ਤੇ ਮੈਨੂੰ ਸਾਰਾ ਕੁਝ ਪੁੱਛਿਆ ਮੇਰੀ ਸੱਸ ਵੱਲੋਂ ਵੀ, ਕਹਿੰਦੇ ਕਿੱਦਾਂ ਦੀ ਆ? ਮੈਂ ਸਾਰਾ ਕੁਝ ਖੋਲ ਕੇ ਦੱਸਿਆ। ਕਹਿੰਦੇ ਮੈਨੂੰ ਪਤਾ ਵਾ ਇਹਦਾ ਸੁਭਾਅ ਜਿਹੜਾ ਬੜਾ ਕੱਬਾ ਹੈਗਾ ਵਾ। ਕਹਿੰਦੇ ਇਹ ਨਹੀਂ ਸੋਚਦੀ ਸਮਝਦੀ ਗੱਲ ਕਰਨ ਲੱਗਿਆਂ ਵੀ ਮੈਂ ਨੂੰਹ ਧੀ ਨੂੰ ਕੁਝ ਕਹਿਣਾ ਕਿ ਨਹੀਂ ਕਹਿਣਾ, ਇਹ ਤੇ ਬਸ ਬਕੜਵਾ ਕਰਦੀ ਰਹਿੰਦੀ 24 ਘੰਟੇ। ਤੇ ਮੈਨੂੰ ਉਹਨਾਂ ਨੇ, ਮਤਲਬ ਮੇਰਾ ਹੀ ਭਲਾ ਸੋਚਦੇ ਆ। ਆਹੋ। ਪਰ ਕੀ ਕਰਾਂ ਮੈਂ?
ਮੈਂ ਸਮਝਦੀ ਪਈ ਗੱਲ, ਭਲਾ ਤੇ ਉਹਨਾਂ ਨੇ ਵੀ ਸੋਚਿਆ ਤੇ ਤੂੰ ਵੀ ਆਪ ਸੋਚਿਆ ਵੀ ਸ਼ਾਇਦ ਮੇਰੀ ਸੁਣੀ ਜਾਏਗੀ। ਚੱਲ ਤੂੰ ਛੱਡ, ਹੁਣ ਉਹ ਉੱਧਰ ਦਾ ਕੰਮ ਮੈਂ ਨਿਬੇੜ ਕੇ ਆਵਾਂ, ਮੈਂ ਤੇਰੇ ਵੀਰੇ ਕੋਲ ਸਲਾਹ ਲਵਾਂ।
ਮੇਰੀ ਗੱਲ ਸੁਣ, ਵੀਰਾ ਗੁੱਸਾ ਨਾ ਕਰੇ, ਉਹਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾ ਦੀਂ ਵੀ ਸ਼ੰਮੀ ਦੀਦੀ ਪੁੱਛਣ ਡਈ ਆ ਵੀ ਕੀ ਕਰਨਾ ਵਾ ਸਿਮਰਤ, ਤੇ ਚਾਚੀ ਜੀ ਗੁੱਸਾ ਨਾ ਕਰਨ, ਮੈਨੂੰ ਰੱਖੜੀ ਬੰਨਣ 'ਚ ਕੋਈ ਹਰਜ ਨਹੀਂ ਹੈਗਾ, ਮੈਂ ਹੁਣੇ ਬੰਨ੍ਹ ਦਿੰਨੀ ਆ। ਇਹ ਤੁਸੀਂ ਦੇਖ ਲਓ।
ਮੈਂ ਆਪੇ ਸਮਝਾ ਦਿੰਨੀ ਆ ਤੇ ਆਪਣੇ ਤਰੀਕੇ ਗੱਲ ਕਰ ਲੈਂਦੀ ਆ, ਤੇ ਤੂੰ ਬਾਅਦ ਚ ਸਾਹਿਲ ਨਾਲ ਗੱਲ ਕਰ ਲਈਂ।
ਸਾਹਿਲ ਨੂੰ ਮੈਂ ਸਮਝਾ
ਤੇ ਚਾਹ ਪਾਣੀ ਪੀਵੀਂ ਤੇ ਆਪਣੇ ਘਰ ਚੱਲ ਜੀਂ। ਤੇ ਮੈਂ ਉਧਰੋਂ ਬੰਨ੍ਹ ਆਉਂਗੀ ਰੱਖੜੀ।
ਯਾ ਪੁੱਛ ਕੇ ਇੱਥੇ ਸੌ ਗਈ ਤੇ ਉਹਨਾਂ ਨੇ ਮੈਨੂੰ ਫੋਨ ਕਰਦੇ ਰਹਿਣਾ।
ਤੂੰ ਬਹਿ ਤੇ ਮੈਂ ਆ ਵੇਖ, ਰਾਤ ਸੌਂਦੀ ਤੇ ਹੈ ਨਹੀਂ, ਦਿਨੇ ਕੰਮ ਕਰਦੀ ਰਹਿੰਦੀ, ਰਾਤ ਨੂੰ ਉਂਝ ਟੈਨਸ਼ਨ ਪਈ ਰਹਿੰਦੀ ਆ। ਮਾਸੀ ਆਂਦੀ ਪੈ ਜਾ ਘੜੀ ਲੰਮੇ, ਆਨੀ ਆ ਮੈਂ ਪੁੱਛ ਕੇ।
ਹਾਏ ਹਾਏ, ਵੀਰੇ ਨੂੰ ਤੇ ਪੁੱਛ।
ਇੱਥੇ ਬੈਠੋ, ਸਾਹਿਲ ਕਿੱਥੇ ਗਿਆ ਜੇ?
ਉਹ ਸਾਹਿਲ ਨੂੰ ਫੋਨ ਆਇਆ ਕਿਤੇ, ਬਾਹਰ ਸੁਣਨ ਗਿਆ ਵਾ ਸਾਹਿਲ ਫੋਨ।
ਅੱਛਾ, ਚਲੋ।
ਅੱਛਾ ਯਾਰ, ਤੁਹਾਡੀਆਂ ਗੱਲਾਂ ਹੀ ਬੜੀਆਂ ਲੰਮੀਆਂ ਹੋ ਗਈਆਂ ਵਾ।
ਮੈਂ ਤੁਹਾਡੇ ਨਾਲ ਇੱਕ
ਉਹਨੂੰ ਕੋਈ ਆ ਫਿਰ ਰੱਖੜੀ ਬੰਨਣੀ ਤੇ ਬੰਨ ਟਾਈਮ ਸਿਰ।
ਰੱਖੜੀ ਦੀ ਕੀ ਗੱਲ ਇਹੋ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ।
ਹਾਂ, ਦੱਸ, ਬੋਲ।
ਮੇਰੀ ਸੁਣੋ ਗੱਲ। ਕਹਿੰਦੀ ਭਾਬੀ ਰੱਖੜੀ ਤੇ ਮੈਂ ਬੰਨਣ ਆ ਗਈ ਆ, ਤੁਹਾਡਾ ਫੋਨ ਆਇਆ ਤੇ ਮੈਨੂੰ ਚਾਅ ਹੋਇਆ ਵੀ ਮੈਂ ਚੱਲ ਰੱਖੜੀ ਬੰਨ੍ਹ ਆਵਾਂ।
ਹੂੰ।
ਤੇ ਕਹਿੰਦੀ ਇਹ ਨਾ ਹੋਏ ਉਧਰੋਂ ਮੰਮੀ ਤੇ ਭੂਆ ਜੀ ਗੁੱਸਾ ਕਰਨ, ਚਾਚੀ, ਵੀ ਇਹ ਪਹਿਲੋਂ ਹੀ ਅੰਗਣਵਾੜੀ ਜਾ ਕੇ ਰੱਖੜੀ ਬਣਾ ਆਈ ਆ।
ਨਹੀਂ ਤੇ ਇਹ ਸ਼ੰਮੀ ਦੱਸ ਕੇ ਨਹੀਂ ਆਈ ਘਰ?
ਨਾ, ਇਹ ਤੇ ਬਾਜ਼ਾਰ ਆਈ ਸੀ। ਇਹਨੂੰ ਤੇ ਮੈਂ ਫੋਨ ਕੀਤਾ ਵੀ ਮੈਂ ਰੱਖੜੀ ਬੰਨਣ, ਕਹਿੰਦੀ ਚੱਲ ਮੈਂ ਵੀ, ਮੈਂ ਕਿਹਾ ਆ ਜਾ ਤੂੰ ਵੀ। ਕਹਿੰਦੀ ਮੈਂ ਰੱਖੜੀ ਬੰਨ੍ਹ ਹੀ ਜਾਨੀ ਆ ਫਿਰ। ਤੇ ਮੈਂ ਵੀ ਕਹਿ ਦਿੱਤਾ ਆ ਜਾ। ਨਾ ਉਹਨੇ ਸੋਚਿਆ ਤੇ ਨਾ ਮੈਂ ਸਮਝਿਆ। ਤੇ ਮੈਂ ਕਿਹਾ ਆ ਜਾ ਤੂੰ। ਹੁਣ ਆਪਾਂ ਵਿਚਾਰਿਆ ਤੂੰ ਵਾਕਈ ਮੰਮੀ ਨੇ ਸਾਨੂੰ ਵੀ ਬੋਲਣਾ ਵਾ ਵੀ ਉਹਨੂੰ ਕੁਛ ਦੇਣਾ ਹੋਣਾ ਅੰਦਰ ਖਾਤੀ, ਜਿਹੜੇ ਉਹਨੂੰ ਘਰ ਬੁਲਾ ਕੇ ਰੱਖੜੀ ਬਣਾ ਲਈ। ਤੇ ਦੇਣਾ ਵਿਚਾਰੀ ਨੂੰ ਆਪਾਂ ਕੀ ਆ, ਇੱਕ 1100 ਰੁਪਇਆ ਦੇਣਾ ਤੇ ਸੂਟ ਦੇਣਾ।
ਤੇ ਉਹ ਤੇ ਮੰਮੀ ਮੰਮੀ ਨੇ ਬੋਲਣਾ ਹੀ ਬੋਲਣਾ, ਮੰਮੀ ਨੂੰ ਤੇ ਮੌਕਾ ਮਿਲ ਜਾਣਾ ਬੋਲਣ ਦਾ। ਤੇ ਫੇਰ ਮੰਮੀ ਨੇ ਜਦੋਂ ਸੁਣਾਈਆਂ ਚਾਚੀ ਦਾ ਫੇਰ ਦਿਲ ਦੁਖਣਾ ਵਾ।
ਤੋ
ਤੇ ਇਹ ਮੇਰੇ ਨਾਲ ਤੇ ਗੱਲ ਕਰਦੀ ਵੀ ਮੈਂ ਘਰ ਦੱਸ ਕੇ ਨਹੀਂ ਆਈ ਤੇ ਮੈਂ ਬਾਜ਼ਾਰ ਆਈ ਤੇ ਇੱਧਰ ਨੂੰ ਆ ਗਈ। ਤੇ ਮੈਂ ਤੇ ਸੋਚਿਆ ਵੀ ਚੱਲ ਤੇਰੇ ਨਾਲ ਗੱਲ ਕੀਤੀ ਵੀ ਘਰੋਂ ਆਉਂਦੀ ਆ।
ਨਹੀਂ, ਘਰੋਂ ਤੇ ਨਹੀਂ ਆਉਂਦੀ। ਇਹੋ ਹੀ ਗੱਲ ਕਹਿੰਦੀ ਹੁਣ ਜਾ ਕੇ ਤੁਸੀਂ ਵੀਰੇ ਨਾਲ ਗੱਲ ਕਰੋ, ਗੁੱਸਾ ਨਾ ਕਰਦੇ। ਕਹਿੰਦੀ ਮੈਨੂੰ ਤੇ ਬੰਨਣ ਨੂੰ ਕੋਈ ਨਹੀਂ, ਮੈਂ ਤੇ ਬੰਨ ਦੇਣੀ ਆ। ਮੈਂ ਕਿਹਾ ਕੋਈ ਨਹੀਂ, ਉਹਨਾਂ ਨੇ ਸਮਝਣਾ। ਆਪਾਂ ਐਂ ਕਰਨੇ ਆ, ਅੱਜ ਆਪਾਂ ਰੱਖੜੀ ਬੰਨ ਆਉਂਦੇ ਆ ਤੇ ਕੱਲ ਆਪਾਂ ਜਾ ਕੇ ਆਪੇ ਹੀ ਉਹਨਾਂ ਦੋਨਾਂ ਭੈਣਾਂ ਕੋ ਇਕੱਠੀ ਬਣਵਾਇਓ, ਨਾਲੇ ਮੰਮੀ ਸਾਹਮਣੇ ਨਾਲੇ ਚਾਚੀ ਸਾਹਮਣੇ।
ਨਹੀਂ ਤੇ ਇਹੋ ਤੇ ਗੱਲ ਤੇਰੇ ਨਾਲ ਕਰਨ ਲੱਗਾ ਵਾਂ, ਮੈਂ ਕਾਹਦਾ ਗੁੱਸਾ ਕਰਨਾ। ਮੈਂ ਤੇ ਕੱਲ ਜਾਣਾ ਹੀ ਆ ਰੱਖੜੀ ਬਣਾਉਣ, ਤੇ ਜਿੱਥੇ ਸਿਮਰਤ ਕੋ ਬਣਾਉਣੀ ਨਾਲ ਸ਼ੰਮੀ ਕੋ ਵੀ ਬਣਾ ਲੂੰਗਾ।
ਬਸ ਇਹੋ ਹੀ ਮੈਨੂੰ ਕਹਿੰਦੀ ਹੈ ਵੀ ਤੂੰ ਪਹਿਲੋਂ ਵੀਰੇ ਨੂੰ ਪੁੱਛ ਕੇ ਆ। ਤੇ ਚਲੋ ਠੀਕ ਆ, ਮੈਂ ਚਾਹ ਬਣਾਉਣੀ ਆ। ਤੇ ਉਹ ਕਹਿੰਦੀ ਫਿਰ ਚਾਹ ਪੀ ਕੇ ਤੇ ਆਪਾਂ ਚੱਲ ਜਾਂਦੇ ਆ।
ਉਹ ਤੇ ਚੱਲ ਤੇਰੀ ਗੱਲ ਠੀਕ ਆ, ਆਹ ਸਾਹਿਲ ਤੇ ਨਹੀਂ ਦੱਸੂਗਾ ਘਰ ਜਾ ਕੇ ਵੀ ਆਪਾਂ ਤੇ ਇੱਧਰੋਂ ਹੋ ਕੇ ਆਏ ਆ?
ਆਪੇ ਉਹਨੇ ਗੱਲ ਕਰ ਲੈਣੀ ਸਾਹਿਲ ਨਾਲ, ਤੁਸੀਂ ਫਿਕਰ ਨਾ ਕਰੋ। ਕਹਿੰਦੀ ਮੈਂ ਆਪੇ ਸਾਹਿਲ ਨਾਲ ਗੱਲ ਕਰਨੀ, ਤੁਸੀਂ ਵੀਰੇ ਨਾਲ ਜਾ ਕੇ ਗੱਲ ਕਰਕੇ ਆਓ। ਤੇ ਮੈਂ ਉਹਨੂੰ ਭੇਜ ਦਿੰਦੀ ਵੀ ਜਾ ਸਾਹਿਲ ਨਾਲ ਗੱਲ ਕਰ, ਤੇ ਮੈਂ ਚਾਹ ਬਣਾ ਕੇ ਤੇ ਉਹ ਚਾਹ ਪੀ ਕੇ ਚੱਲੇ ਆ ਤੇ ਆਪਾਂ ਉਸੇ ਵੇਲੇ ਤੁਰ ਪੈਣੇ।
ਅੱਛਾ ਮੇਰੀ ਸੁਣ ਗੱਲ, ਜੇ ਬਹੁਤੀ ਗੱਲ ਆ ਤੇ ਸਾਹਿਲ ਨਾਲ ਮੈਂ ਗੱਲ ਕਰ ਲੈਣਾ, ਇਹ ਕਿਹੜੀ ਗੱਲ ਹੈਗੀ ਆ।
ਤੁਹਾਡਾ ਨਹੀਂ ਬਣਦਾ, ਉਹਦਾ ਹੀ ਬਣਦਾ, ਉਹ ਲੈ ਕੇ ਆਈ ਹੈ ਨਾ। ਤੁਹਾਡਾ ਨਹੀਂ ਬਣਦਾ ਸਾਹਿਲ ਨਾਲ ਗੱਲ ਕਰਨੀ, ਆਪੇ ਉਹ ਕਰੇ ਨਾ ਕਰੇ, ਠੀਕ ਹੈ।
ਚੱਲ ਠੀਕ ਆ, ਫਿਰ ਭੇਜ ਦੇ ਸ਼ੰਮੀ ਨੂੰ।
ਆਹੋ, ਮੈਂ ਸਾਹਿਲ ਨਾਲ ਭੇਜਦੀ ਆ ਤੇ ਗੱਲ ਕਰ ਲਈ, ਠੀਕ ਹੈ ਨਾ?
ਹਾਂ ਚੱਲ ਠੀਕ ਆ।
ਮੈਂ ਚਾਹ ਦਾ ਲੈਂਦਾ ਹੀ ਸਮਾਨ ਨਾ।
ਚਾਹ ਦਾ ਸਮਾਨ ਲਿਆਂਦਾ ਵਾ, ਇਸ ਤਰ੍ਹਾਂ ਕਰ ਚਾਹ ਬਣਾ ਕੇ ਤੇ ਫੇਰ ਹੀ ਭੇਜੇਂਗੀ ਨਾ।
ਹਾਏ ਹਾਏ, ਚਾਹ ਪੀ ਕੇ ਜਾਣਗੇ, ਉਹ ਸਾਹਿਲ ਨਾਲ ਤੇ ਗੱਲ ਕਰ ਲਈ। ਮੈਂ ਇਹੋ ਹੀ ਤੇ ਗੱਲ ਕਰਨੀ ਆ, ਤੁਸੀਂ ਤੇ ਮੇਰੀ ਗੱਲ ਹੀ ਨਹੀਂ ਸੁਣਦੇ ਹੈਗੇ।
ਹੈਂ, ਸ਼ੰਮੀ ਦੱਸ ਕੀ ਕਰਨ ਦੀ ਗੱਲਾਂ।
ਭਾਬੀ ਚੱਲੀਏ ਫਿਰ, ਤੁਸੀਂ ਰੱਖੜੀ ਬੰਨੋ, ਆਪਾਂ ਘਰੇ ਵੀ ਜਾਣਾ ਵਾ, ਮੈਨੂੰ ਕੰਮ ਵੀ ਹੈ ਥੋੜਾ ਜਿਹਾ।
ਬਹਿ ਜਾ 2 ਮਿੰਟ, ਭਾਬੀ ਚਾਹ ਬਣਾਉਣ ਡਏ ਆ ਤੇ ਆਪਾਂ ਚਾਹ ਪੀ ਕੇ ਜਾਂਦੇ। ਮੈਨੂੰ ਪਤਾ ਨਹੀਂ ਸੁਸਤੀ ਜੀ ਪੈ ਗਈ ਆ ਸਾਹਿਲ, ਚਾਹ ਪੀਤੀ ਤੋਂ ਬਿਨਾਂ ਨਹੀਂ ਜਾਣਾ।
ਚਾਹ ਤੇ ਪੀ ਲਾਂਗੇ, ਪਰ ਤੁਸੀਂ ਰੱਖੜੀ ਤੇ ਬੰਨੋ, ਤੁਹਾਨੂੰ ਪਤਾ ਉਹੀ ਟਾਈਮ ਬਚੂਗਾ ਆਪਣਾ।
ਰੱਖੜੀ ਨਾ ਹੁਣ ਮੇਰਾ ਮਾਈਂਡ ਚੇਂਜ ਹੋ ਗਿਆ ਵਾ, ਤੇ ਮੈਂ ਭਾਬੀ ਨਾਲ ਸਲਾਹ ਕਰਨ ਡਈ ਸੀ ਕਿ ਸਿਮਰਤ ਨੇ ਵੀ ਬੰਨਣੀ ਆ। ਤੇ ਭਾਬੀ ਕਹਿੰਦੇ ਚੱਲ ਫੇਰ ਇਦਾਂ ਕਰ ਵੀ ਤੇਰੇ ਭਾਜੀ ਨੂੰ ਕੱਲ ਜਾਣਾ ਤੇ ਪੈਣਾ ਹੀ ਆ, ਕਿਉਂਕਿ ਸਿਮਰਤ ਨੇ ਰੱਖੜੀ ਬੰਨਣੀ ਆ ਇੱਥੇ, ਤੇ ਉਹ ਆ ਨਹੀਂ ਸਕਦੀ, ਤੈਨੂੰ ਤਾਂ ਪਤਾ ਹੀ ਆ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਫਿਰ ਦੋਵੇਂ ਉੱਥੇ ਹੀ ਬੰਨ੍ਹ ਦਿਓ, ਉਹ ਨਾ ਨਾ ਹੋਵੇ ਚਾਚੀ ਜੀ ਥੋੜਾ ਮਾਈਂਡ ਕਰਨ ਵੀ ਇਹ ਉੱਥੇ ਬੰਨ੍ਹ ਆਈ ਆ, ਇਹਨੂੰ ਕਿਹਾ ਵੀ ਸੀ ਵੀ ਭਾਜੀ ਤੇਰੇ ਨੇ ਇੱਥੇ ਆ ਜਾਣਾ ਵਾ।
ਤੇ ਹੁਣ ਮਤਲਬ ਫਿਰ ਇੱਥੇ ਨਹੀਂ ਬੰਨਣੀ, ਕੱਲ ਹੀ ਬੰਨੋਗੇ?
ਹਾਂ, ਤੇ ਫਿਰ ਉਹ ਆਪੇ ਬਣਾ ਲੈਣਗੇ ਕੱਲ ਸਾਡੇ ਕੋਲ ਦੋਵਾਂ ਕੋਈ।
ਠੀਕ ਆ।
ਚਲੋ ਠੀਕ ਆ।
ਆਹੋ।
ਤੇ ਫਿਰ ਚਾਹ ਚੂਹ ਪੀਏ ਤੇ ਚੱਲੀਏ ਅਸੀਂ ਘਰੇ, ਘਰ ਵੀ ਵੇਖੀਏ, ਤੁਹਾਨੂੰ ਪਤਾ ਸਿਮਰਤ ਨੂੰ ਲੋੜ ਹੋਊਗੀ ਕੋਈ।
ਬਸ ਬਸ, ਘਰੇ ਚੱਲੇ ਬਾਊ, ਕੋਈ ਗੱਲ ਨਹੀਂ, ਚਾਹ ਬਣ ਲੈਂਦੇ ਮੈਨੂੰ ਆਪ।
ਠੀਕ ਆ।
ਮੈਂ ਆਖਣ ਤੇ ਡਈ ਤੈਨੂੰ ਸੁਸਤੀ ਚ ਪਈ, ਚਾਹ ਪੀ ਕੇ ਜਾਂਦੇ ਆ।
ਚਲੋ ਠੀਕ ਆ।
ਕਰ ਲਾ ਚਾਰ ਗੱਲਾਂ ਓਨਾ ਚਿਰ ਤੂੰ ਵੀਰੇ ਨਾਲ।
ਠੀਕ ਆ, ਠੀਕ ਆ, ਆ ਜਾਓ ਫਿਰ ਤੁਸੀਂ ਬਾਹਰ ਹੀ, ਠੀਕ ਆ।
ਆਈ ਵੇ ਭਰਾਵਾ, ਮੈਂ ਕੀ ਦੱਸਾਂ ਤੈਨੂੰ, ਮੈਨੂੰ ਤੇ ਹੁਣ ਹੀ ਪਤਾ ਨਹੀਂ ਕੀ ਡਿਆ ਵਾ ਆ ਜੜੀਆਂ ਬੂਟੀਆਂ ਜੀਆਂ ਪੀ ਖਾ ਕੇ। ਨਾ ਮੈਂ ਕਿਹਨੂੰ ਦੱਸਣ ਜੋਗੀ ਆ, ਪਰ ਇਹਨੂੰ ਤਾਂ ਪਤਾ ਹੀ ਹੋਣਾ ਵਾ। ਸਿਮਰਤ ਇਹਨੂੰ ਇੱਕ ਇੱਕ ਗੱਲ ਦੱਸਦੀ ਆ। ਐਸਾ ਹੋ ਨਹੀਂ ਸਕਦਾ ਸਿਮਰਤ ਨੇ ਇਹਨੂੰ ਦੱਸਿਆ ਨਾ ਹੋਵੇ। ਇਹਨੂੰ ਤੇ ਹਰ ਗੱਲ ਦਾ ਪਤਾ ਹੁੰਦਾ ਵਾ। ਹੈਗਾ ਬੜਾ ਫਰੋਡੀ ਆ ਇਹ, ਸ਼ੋਅ ਨਹੀਂ ਕਰਦਾ ਗੱਲ ਕੋਈ।